ਉਦੋਂ ਅਹਿਸਾਸ ਜਿਹਾ ਹੋਇਆ ਵੀ ਯਾਰ ਜ਼ਿਹਨ ਦੇ ਵਿੱਚ ਵੀ ਸਾਡਾ ਵੀ ਐਵੇਂ ਨਾਂ ਹੋਣਾ ਚਾਹੀਦਾ। ਇਸੇ ਤਰ੍ਹਾਂ ਤੁਕਾਂ ਜੋੜਦੇ ਜੋੜਦੇ ਦੇਖ ਦੇਖ ਕੇ, ਜਿਵੇਂ ਕਿਤਾਬ ਦੇ ਵਿੱਚ ਵੀ ਕਵਿਤਾਵਾਂ ਹੁੰਦੀਆਂ ਸੀ, ਲੇਖ ਹੁੰਦੀਆਂ ਸੀ, ਉਹਨਾਂ ਨੂੰ ਦੇਖ ਦੇਖ ਕੇ ਛੋਟੇ ਛੋਟੇ ਗੀਤ ਰਚਨੇ ਸ਼ੁਰੂ ਹੋ ਗਏ।
ਉਹ ਕਿਹੜਾ ਗੀਤ ਸੀ ਪਹਿਲਾ ਜਿਹੜਾ ਰਿਕਾਰਡ ਹੋਇਆ?
ਉਦੋਂ ਮਾਹੌਲ ਸੀ ਜੀ ਐਵੇਂ ਦਾ ਹੀ, ਜਿਵੇਂ ਰਣਜੀਤ ਮਣੀ ਦਾ, ਰਣਜੀਤ ਮਣੀ ਹੋ ਗਿਆ, ਦਵਿੰਦਰ ਕੋਹਿਨੂਰ ਹੋਰੀਂ ਹੋ ਗਏ, ਇਹਨਾਂ ਦਾ ਦੌਰ ਸੀ।
ਦਵਿੰਦਰ ਕੋਹਿਨੂਰ ਹੋ ਗਿਆ,
ਉਦੋਂ ਮੇਰਾ ਗੀਤ ਰਿਕਾਰਡ ਹੋਇਆ ਸੀ ਇੱਕ, ਹੌਕਿਆਂ ਦੇ ਨਾਲ ਵਿਛੜੇ ਦਿੱਤੀ ਹੰਝੂਆਂ ਭਰੀ ਵਿਦਾਇਗੀ।
ਹਾਂ, ਤੁਸੀਂ ਇੱਕ ਪਿੱਛੇ ਜਿਹੜੀਆਂ ਲਾਈਨਾਂ ਬੋਲੀਆਂ ਉਹਨਾਂ ਦੇ ਵਿੱਚ ਲਿਖਿਆ ਕਿ ਗੀਤ ਲਿਖਣਾ ਸ਼ੌਂਕ ਨਹੀਂ ਮਜਬੂਰੀ। ਅਜਿਹੀ ਕਿਹੜੀ ਮਜਬੂਰੀ ਸੀ ਕਿ ਗੀਤ ਲਿਖਣ ਲੱਗ ਗਏ? ਕਿਉਂਕਿ ਇਹਦੇ ਨਾਲ ਤਾਂ ਨਾਵਾਂ ਨੂਵਾਂ ਤਾਂ ਘੱਟ ਹੀ ਮਿਲਦਾ ਹੈ ਨਾ ਗੀਤਕਾਰਾਂ ਨੂੰ।
ਬਿਲਕੁਲ ਬਿਲਕੁਲ ਜੀ, ਗੀਤਕਾਰਾਂ ਨੂੰ ਨਾਂ ਹੀ ਹੁੰਦਾ ਜੀ, ਨਾਵਾਂ ਨਹੀਂ ਹੁੰਦਾ। ਸੋ ਇਸ ਲਈ ਮੈਂ ਕਿਹਾ ਕਿ ਮਜਬੂਰੀ ਹੈ, ਕਹਿਣ ਦਾ ਮਤਲਬ ਆਦਤ ਤੋਂ ਮਜਬੂਰ ਹੋ ਜਾਂਦਾ ਬੰਦਾ ਜੀ, ਉਹਨੂੰ ਉਹਨੂੰ ਲਿਖ ਕੇ ਹੀ ਉਹਦਾ ਮਸਲੇ ਦਾ ਹੱਲ ਹੁੰਦਾ, ਨਹੀਂ ਤਾਂ ਅੰਦਰ ਔਖਾ ਹੁੰਦਾ। ਦਾਤੀਆਂ ਕਹੀਆਂ ਤੰਗਲੀਆਂ ਵਾਲਿਓ, ਹਲਾਂ ਪੰਜਾਲੀਆਂ ਸਲੰਗੀਆਂ ਵਾਲਿਓ, ਵਾਹਿਗੁਰੂ ਬੋਲ ਪੰਜਾਬੀ ਸ਼ੇਰਾ, ਵਾਹਿਗੁਰੂ ਬੋਲ ਪੰਜਾਬੀ ਸ਼ੇਰਾ, ਓਏ ਪਾ ਲੈ ਨਥਲਾ ਨੂੜੀ, ਹੱਲਾ ਬੋਲ ਹਲਾ ਦਿਓ ਦਿੱਲੀ ਚੱਕ ਦਿਓ ਬਾਹਰ ਚੋਂ ਰੂੜੀ। ਇਹਨਾਂ ਦਾ ਜਿਹੜਾ ਜੋੜ ਹੁੰਦਾ ਜੀ, ਲਿਖਣ ਦਾ ਸਟਾਈਲ ਹੈ ਜਿਹੜਾ, ਉਹ ਅਲੱਗ ਹੁੰਦਾ। ਸਰਤਾਜ ਵੀ, ਸਰਤਾਜ ਸਤਿੰਦਰ ਸਰਤਾਜ ਵੀ ਕਾਫੀ ਛੰਦਾਂ ਦੇ ਵਿੱਚ ਲਿਖਦੇ ਨੇ ਜੀ।
ਕਿਵੇਂ ਮਾੜਾ ਜਿਹਾ?
ਇਹਨਾਂ ਦਾ ਵਰਣ ਦਾ ਹੁੰਦਾ ਵੀਰ ਜੀ, ਜਿੱਦਾਂ ਸ਼ਬਦ ਹੁੰਦੇ ਨੇ ਨਾ, ਉਹਨਾਂ ਦੀ ਗਣਨਾ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਸ਼ਖਸੀਅਤਾਂ ਸਮੇਂ-ਸਮੇਂ ਤੇ ਤੁਹਾਡੇ ਰੂਬਰੂ ਕਰਦੇ ਰਹੀਦਾ। ਅੱਜ ਅਜਿਹੀ ਬਹੁਪੱਖੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨਾ ਹੈ ਜਿਹੜੇ ਉੱਘੇ ਗੀਤਕਾਰ ਨੇ, ਗਜ਼ਲਕਾਰ ਨੇ, ਸਾਹਿਤਕਾਰ ਨੇ, ਪੰਜਾਬ ਦੇ ਪ੍ਰਤੀ ਚਿੰਤਕ ਨੇ। ਸਾਡੇ ਨਾਲ ਹਰੀਸ਼ ਪਟਿਆਲਵੀ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਇਹ ਪ੍ਰੋਗਰਾਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਬਾਈ ਜੀ, ਅੱਜ ਕੱਲ੍ਹ ਫੇਸਬੁੱਕ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਡੀਆਂ ਬਹੁਤ ਸਾਰੀਆਂ ਗੱਲਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤੁਹਾਡੇ ਗੀਤਾਂ ਦੀਆਂ ਫਿਲਮਾਂ ਰੀਲਾਂ ਬਹੁਤ ਬਣਦੀਆਂ ਨੇ।
ਜੀ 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 ਜੀ
ਅੱਜ ਵੀ ਇੱਕ ਰੱਬ ਦੇ ਨਾਂ ਤੇ ਤੁਸੀਂ ਚਾਰ ਲਾਈਨਾਂ ਲਿਖੀਆਂ ਨੇ, ਆਪਾਂ ਸ਼ੁਰੂਆਤ ਉੱਥੋਂ ਹੀ ਕਰ ਲਈਏ।
ਜ਼ਰੂਰ ਜੀ। ਬੰਦਾ ਬੰਦੇ ਮਿੱਟੀ ਦੇ ਬਣਾਉਂਦਾ ਤਾਂ ਕੁਮ੍ਹਾਰ ਹੁੰਦਾ ਰੱਬ, ਬੰਦੇ ਮਿੱਟੀ ਦੇ ਬਣਾਉਂਦਾ ਤਾਂ ਕੁਮ੍ਹਾਰ ਹੁੰਦਾ ਰੱਬ, ਬੰਦੇ ਲੋਹੇ ਦੇ ਬਣਾਉਂਦਾ ਤਾਂ ਲਹਾਰ ਹੁੰਦਾ ਰੱਬ।
ਹੂੰ
ਜੇ ਹੁੰਦੇ ਲੱਕੜ ਦੇ ਫੇਰ ਉਹਨੂੰ ਕਹਿੰਦੇ ਤਰਖਾਣ, ਹੱਡ ਚੰਮ ਤੋਂ ਬਣਾਉਂਦਾ ਕੰਮ ਕਾਰ ਲੱਗਦਾ। ਮੈਨੂੰ ਰੱਬ ਵੀ ਤਾਂ ਜਾਤ ਦਾ ਚਮਾਰ ਲੱਗਦਾ, ਮੈਨੂੰ ਰੱਬ ਵੀ ਕੋਈ ਜਾਤ ਦਾ ਚਮਾਰ ਲੱਗਦਾ।
ਬਾਈ ਜੀ, ਤੂੰ ਗੱਲ ਚੰਮ ਦੀ ਕੀਤੀ ਹੈ ਤੁਸੀਂ, ਹੈ ਨਾ, ਤੇ ਸ਼ਬਦ ਵੀ ਵਰਤਤੇ, ਪਰ ਕਿਵੇਂ ਜ਼ਿਹਨ ਚ ਆਇਆ ਇਹ
ਜੀ। ਦੇਖੋ, ਅਸਲ ਦੇ ਵਿੱਚ ਜਿਹੜਾ ਕਾਸਟਿਜ਼ਮ ਹੈ ਜੀ ਸਾਡੇ ਆਲੇ ਦੁਆਲੇ ਘੁਰਿਆ ਹੋਇਆ, ਬੜਾ ਬਹੁਤ ਵੱਡਾ ਕੋਹੜ ਹੈ ਜਿਹੜਾ ਸਾਡੇ ਸਮਾਜ ਨੂੰ ਲੱਗਿਆ ਹੋਇਆ। ਬਸ ਇਸੇ ਵਿਚਾਰਧਾਰਾ ਦੇ ਵਿੱਚ ਮਾਇੰਡ ਦੇ ਵਿੱਚ ਗੱਲ ਆਈ, ਚਲੋ ਲਿਖਿਆ ਗਿਆ ਜੀ।
ਗੀਤਕਾਰੀ ਚ ਆਉਣਾ ਕਿਵੇਂ ਹੋਇਆ?
ਕਹਿੰਦਾ ਇਹ ਕੰਮ ਨਹੀਂ ਚਤਰ ਦਿਮਾਗਾਂ ਦਾ, ਦਿਲ ਝੱਲਣਾ ਬਹੁਤ ਜ਼ਰੂਰੀ ਹੈ, ਮੈਨੂੰ ਗੀਤ ਲਿਖਣ ਦੀ ਆਦਤ ਹੈ, ਕੋਈ ਸ਼ੌਕ ਨਹੀਂ ਮਜਬੂਰੀ ਹੈ। ਪੁਰਾਣੇ ਸਮੇਂ ਦੇ ਵਿੱਚ ਜਦੋਂ ਗੀਤ ਸੁਣਦੇ ਸੀ ਨਾ, ਬੱਚੇ ਹੁੰਦੇ ਸੀ, ਗੀਤ ਸੁਣਦੇ ਹੁੰਦੇ ਸੀ ਤਾਂ ਸਪੀਕਰਾਂ ਦੇ ਵਿੱਚ ਗੀਤ ਲੱਗਣੇ, ਉੱਥੇ ਲਾਸਟ ਦੇ ਵਿੱਚ ਗੀਤ ਦੇ ਕਿਸੇ ਨਾ ਕਿਸੇ ਗੀਤਕਾਰ ਦਾ ਨਾਂ ਹੁੰਦਾ ਸੀ, ਮਾਨ ਮਰਾੜਾਂ ਵਾਲਾ, ਦੇਵ ਤਰੀਕੇ ਵਾਲਾ। ਉਸ ਤੋਂ ਬਾਅਦ ਜਿਵੇਂ ਦਵਿੰਦਰ ਖੰਨੇ ਵਾਲਾ, ਜਦੋਂ ਸੋਝੀ ਆਈ ਗੀਤਾਂ ਦਾ ਪਤਾ ਲੱਗਿਆ, ਮਾਇਨੇ ਅਰਥ ਪਤਾ ਲੱਗਣੇ ਸ਼ੁਰੂ ਹੋਏ, ਉਦੋਂ ਅਹਿਸਾਸ ਜਿਹਾ ਹੋਇਆ ਵੀ ਯਾਰ ਜ਼ਿਹਨ ਦੇ ਵਿੱਚ ਵੀ ਸਾਡਾ ਵੀ ਐਵੇਂ ਨਾਂ ਹੋਣਾ ਚਾਹੀਦਾ। ਇਸੇ ਤਰ੍ਹਾਂ ਤੁਕਾਂ ਜੋੜਦੇ ਜੋੜਦੇ ਦੇਖ ਦੇਖ ਕੇ, ਜਿਵੇਂ ਕਿਤਾਬ ਦੇ ਵਿੱਚ ਵੀ ਕਵਿਤਾਵਾਂ ਹੁੰਦੀਆਂ ਸੀ, ਲੇਖ ਹੁੰਦੀਆਂ ਸੀ, ਉਹਨਾਂ ਨੂੰ ਦੇਖ ਦੇਖ ਕੇ ਛੋਟੇ ਛੋਟੇ ਗੀਤ ਰਚਨੇ ਸ਼ੁਰੂ ਹੋ ਗਏ ਅਤੇ ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰਾ ਪਹਿਲਾ ਗੀਤ ਰਿਕਾਰਡ ਹੋ ਗਿਆ ਸੀ।
ਉਹ ਕਿਹੜਾ ਗੀਤ ਸੀ ਪਹਿਲਾ ਜਿਹੜਾ ਰਿਕਾਰਡ ਹੋਇਆ?
ਉਦੋਂ ਮਾਹੌਲ ਸੀ ਜੀ ਐਵੇਂ ਦਾ ਹੀ, ਜਿਵੇਂ ਰਣਜੀਤ ਮਣੀ ਦਾ, ਰਣਜੀਤ ਮਣੀ ਹੋ ਗਿਆ, ਦਵਿੰਦਰ ਕੋਹਿਨੂਰ ਹੋਣੀ ਹੋ ਗਏ, ਇਹਨਾਂ ਦਾ ਦੌਰ ਸੀ।
ਦਵਿੰਦਰ ਕੋਹਿਨੂਰ ਹੋ ਗਿਆ।
ਉਦੋਂ ਮੇਰਾ ਗੀਤ ਰਿਕਾਰਡ ਹੋਇਆ ਸੀ ਇੱਕ, ਹੌਕਿਆਂ ਦੇ ਨਾਲ ਵਿਛੜੇ ਦਿੱਤੀ ਹੰਝੂਆਂ ਭਰੀ ਵਿਦਾਇਗੀ, ਜਾਣੀ ਉਹ ਕੈਸਟ ਦਾ ਟਾਈਟਲ ਗੀਤ ਵੀ ਉਹ ਨਿਬੜਿਆ ਸੀ ਜੀ। ਉਹ ਪਹਿਲਾ ਗੀਤ ਹੀ ਮੇਰਾ ਕੈਸਟ ਦਾ ਟਾਈਟਲ ਆਇਆ ਸੀ।
ਉਹ ਕਿਹੜੇ ਗਾਇਕ ਨੇ ਗਾਇਆ ਸੀ?
ਉਹ ਕਲਾਕਾਰ ਸੀ ਜੀ ਇੱਕ ਸੋਮਨਾਥ ਜੋਗੀਪੁਰੀ, ਕੋਈ ਜੋਗੀਪੁਰ ਤੋਂ ਸੀ ਮੁੰਡਾ ਜੀ।
ਹਾਂ, ਤੁਸੀਂ ਇੱਕ ਪਿੱਛੇ ਜਿਹੜੀਆਂ ਲਾਈਨਾਂ ਬੋਲੀਆਂ ਉਹਨਾਂ ਦੇ ਵਿੱਚ ਲਿਖਿਆ ਕਿ ਗੀਤ ਲਿਖਣਾ ਸ਼ੌਂਕ ਨਹੀਂ ਮਜਬੂਰੀ। ਅਜਿਹੀ ਕਿਹੜੀ ਮਜਬੂਰੀ ਸੀ ਕਿ ਗੀਤ ਲਿਖਣ ਲੱਗ ਗਏ? ਕਿਉਂਕਿ ਇਹਦੇ ਨਾਲ ਤਾਂ ਨਾਵਾਂ ਨੂਵਾਂ ਤਾਂ ਘੱਟ ਹੀ ਮਿਲਦਾ ਹੈ ਨਾ ਗੀਤਕਾਰਾਂ ਨੂੰ।
ਬਿਲਕੁਲ ਬਿਲਕੁਲ ਜੀ, ਗੀਤਕਾਰਾਂ ਦਾ ਨਾਂ ਹੀ ਹੁੰਦਾ ਜੀ, ਨਾਵਾਂ ਨਹੀਂ ਹੁੰਦਾ। ਅਸਲ ਦੇ ਵਿੱਚ ਜਿਵੇਂ ਕਿਸੇ ਜ਼ਿਆਦਾ ਬੋਲਣ ਵਾਲੇ ਬੰਦੇ ਦਾ ਕਹਿ ਲਈਏ ਵੀ ਉਹਦੀ ਜ਼ੁਬਾਨ ਟਲਦੀ ਨਹੀਂ ਹੁੰਦੀ, ਕਹਿੰਦਾ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਅਤੇ ਲਿਖਣ ਵਾਲੇ ਨੂੰ ਉਸ ਪਰਮਾਤਮਾ ਨੇ ਸੋਝੀ ਇੰਨੀ ਕੁ ਬਖਸ਼ੀ ਹੁੰਦੀ ਆ, ਕੋਈ ਆਪਣੀਆਂ ਭਾਵਨਾਵਾਂ ਨੂੰ ਉਹ ਕਾਗਜ਼ ਦੇ ਉੱਤੇ ਉੱਕਰ ਸਕਦਾ।
ਉਹ ਲਿਖਦਾ ਹਾਂ।
ਉਹ ਇੱਕ ਉਹਦੀ ਮਜਬੂਰੀ ਬਣ ਜਾਂਦੀ ਆ, ਉਹਨੂੰ ਲਿਖਣਾ ਹੀ ਪੈਂਦਾ ਜੀ। ਸੋ ਇਸ ਲਈ ਮੈਂ ਕਿਹਾ ਕਿ ਮਜਬੂਰੀ ਹੈ, ਕਹਿਣ ਦਾ ਮਤਲਬ ਆਦਤ ਤੋਂ ਮਜਬੂਰ ਹੋ ਜਾਂਦਾ ਬੰਦਾ ਜੀ, ਉਹਨੂੰ ਲਿ- ਉਹਨੂੰ ਲਿਖ ਕੇ ਹੀ ਉਹਦਾ ਮਸਲੇ ਦਾ ਹੱਲ ਹੁੰਦਾ, ਨਹੀਂ ਤਾਂ ਅੰਦਰ ਔਖਾ ਹੁੰਦਾ ਫਿਰ।
ਇਸ ਗੀਤਕਾਰੀ ਦੇ ਵਿੱਚ ਕਿਸੇ ਨੂੰ ਉਸਤਾਦ ਵੀ ਧਾਰਿਆ ਜਾਂ ਨਹੀਂ?
ਮੈਂ ਬਚਨ ਬੇਦਿਲ ਸਾਹਿਬ ਨੂੰ ਉਸਤਾਦ ਧਾਰਿਆ ਜੀ।
ਨਹੀਂ, ਜਿਹੜੇ ਬਚਨ ਬੇਦਿਲ ਸਾਹਿਬ ਦੇ ਗੀਤ ਨੇ ਤੇ ਤੁਹਾਡੇ ਗੀਤਾਂ ਦੇ ਵਿੱਚ ਤਾਂ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਕਦੇ ਉਹਨਾਂ ਦਾ ਰੰਗ ਨਹੀਂ ਤੁਹਾਡੇ ਤੇ ਚੜ੍ਹਿਆ?
ਰੰਗ ਚੜ੍ਹਿਆ ਜੀ, ਮੈਂ ਉਹਨਾਂ ਦੇ ਸਟਾਈਲ ਦੇ ਵਿੱਚ ਗੀਤ ਲਿਖੇ ਵੀ ਨੇ, ਰਿਕਾਰਡ ਵੀ ਹੋਏ ਨੇ। ਉਹ ਸਮੇਂ ਦੀ ਗੱਲ ਹੁੰਦੀ ਹੈ, ਜਿੱਦਾਂ ਮੇਰੇ ਨੜਿਨਵੇਂ ਦੇ ਵਿੱਚ ਗੀਤ ਹੋਏ ਸੀ, ਅੱਗ ਲਾ ਕੇ ਫੂਕ ਦੂੰ ਮੈਂ ਜੱਗ ਸੋਹਣੀਏ ਜੇ ਆ ਗਿਆ ਸਾਡੇ ਪਿਆਰ 'ਚ, ਐਵੇਂ ਦੇ ਗੀਤ ਕਾਫੀ ਹੋ ਗਏ। ਨਹਿਰ ਵਾਲੇ ਪੁਲ ਉੱਤੇ ਟਾਕਰੇ ਜੱਟਾਂ ਦੇ, ਪਟਿਆਲੇ ਤੋਂ ਮੁੰਡਾ ਸੋਨੂ ਵਿਰਕ, ਉਹਨਾਂ ਨੇ ਗਾਇਆ ਸੀ। ਵੀ ਸਮੇਂ-ਸਮੇਂ ਦੇ ਨਾਲ ਜਿਸ ਤਰ੍ਹਾਂ ਦਾ ਮਾਹੌਲ ਬਦਲਦਾ ਜਾਂਦਾ, ਜਿਸ ਤਰ੍ਹਾਂ ਜ਼ਮਾਨਾ ਚੇਂਜ ਹੁੰਦਾ, ਉਸੇ ਤਰ੍ਹਾਂ ਗੀਤਾਂ ਦੇ ਜਿਹੜੇ ਬੋਲ ਨੇ ਉਹ ਚੇਂਜ ਹੁੰਦੇ ਚਲੇ ਜਾਂਦੇ ਨੇ ਜੀ। ਹੁਣ ਅੱਧ ਨਾਲੋਂ ਜ਼ਿਆਦਾ ਗੀਤਾਂ ਦੇ ਵਿੱਚ ਇੰਗਲਿਸ਼ ਵਰਡ ਯੂਜ਼ ਹੁੰਦੇ ਨੇ, ਉਦੋਂ ਜ਼ਿਆਦਾ ਠੇਠ ਪੰਜਾਬੀ ਹੁੰਦੇ ਸੀ। ਹੁਣ ਜਿਵੇਂ ਜਿਵੇਂ ਸਾਡੀ ਭਾਸ਼ਾ ਦਾ ਵਿਕਾਸ ਹੁੰਦਾ, ਵਿਕਾਸ ਕਹਿ ਲਈਏ ਵਿਨਾਸ਼ ਕਹਿ ਲਈਏ, ਮਿਲਗੋਭਾ ਹੋ ਰਿਹਾ, ਉਸੇ ਤਰ੍ਹਾਂ ਗੀਤ ਵੀ ਜਿਹੜੇ ਨੇ ਰਿਮਿਕਸ ਹੋਈ ਜਾ ਰਹੇ ਨੇ। ਹਰੇਕ ਗੀਤ ਦੇ ਵਿੱਚ, ਨਵੇਂ ਗੀਤਾਂ ਦੇ ਵਿੱਚ ਦੇਖ ਲਿਓ, ਘੱਟੋ ਘੱਟ ਚਾਲੀ ਪਰਸੈਂਟ ਇੰਗਲਿਸ਼ ਦੇ ਸ਼ਬਦ ਹੁੰਦੇ ਨੇ ਜੀ, ਜਿਹੜੇ ਅੱਜ ਕੱਲ੍ਹ ਗੀਤ ਚੱਲਦੇ ਨੇ।
ਪਰ ਉਸ ਸਮੇਂ ਬਚਨ ਬੇਦਿਲ ਬਾਰੇ ਕਹਿ ਦਿੰਦੇ ਸੀ ਕਿ ਜਿਹੜੀਆਂ ਕਾਲਜ ਦੀਆਂ ਕੁੜੀਆਂ ਹਿੰਦੀ ਗੀਤ ਸੁਣਦੀਆਂ ਸੀ ਉਹਨਾਂ ਨੂੰ ਵੀ ਪੰਜਾਬੀ ਗੀਤ ਸੁਣਨ ਲਾਤੇ ਸੀ, ਜਿਵੇਂ ਦਵਿੰਦਰ ਕੋਹਿਨੂਰ ਦਾ, ਰਣਜੀਤ ਮਣੀ ਉਹਨਾਂ ਦੇ।
ਦੇਖੋ ਜੀ, ਬਚਨ ਬੇਦਿਲ ਜੀ ਲੇਖਣੀ ਪੱਖੋਂ ਤਾਂ ਆਪਾਂ ਉਹਨਾਂ ਨੂੰ ਕੁਛ ਕਹਿ ਹੀ ਨਹੀਂ ਸਕਦੇ, ਬਹੁਤ ਅੱਛੇ ਰਾਈਟਰ ਨੇ ਉਹ।
ਉਹਨਾਂ ਕੋਲ ਸੂਝ ਬਹੁਤ ਵੱਡੀ ਸੀ ਜੀ। ਉਹ ਹਰ ਇੱਕ ਬੰਦੇ ਦੀ, ਹਰ ਵਰਗ ਦੀ ਨਬਜ਼ ਪਛਾਣਦੇ ਸੀ। ਉਹਨਾਂ ਨੇ ਸਾਰੇ ਤਰ੍ਹਾਂ ਦੇ ਗੀਤ ਲਿਖੇ ਨੇ। ਜਿੱਥੇ ਉਹ ਉਹਨਾਂ ਨੇ ਲਿਖਿਆ ਵੀ ਪ੍ਰਾਇਮਰੀ ਸਕੂਲ ਵਾਲੇ ਦਿਨਾਂ ਦੀ ਪੁਰਾਣੀ ਯਾਰੀ, ਉੱਥੇ ਨਾਲ ਇਹ ਵੀ ਲਿਖਿਆ ਕੁੱਖ 'ਚ ਨਾ ਕਤਲ ਕਰਾ ਨੀ ਮੈਂ ਮੇਰੀ, ਹੈ ਨਾ। ਕਾਫੀ ਅੱਛੇ ਗੀਤ ਨੇ। ਬਾਕੀ ਕਈ ਵਾਰੀ ਮੀਡੀਆ ਚੰਗੀਆਂ ਗੱਲਾਂ ਨੂੰ ਲੁਕੋ ਲੈਂਦਾ ਹੁੰਦਾ ਅਤੇ ਮਾੜੇ ਪੱਖ ਨੇ ਜਿਹੜੇ ਉਜਾਗਰ ਕਰ ਦਿੰਦਾ, ਕਿੰਤੂ ਪਰੰਤੂ ਵੀ ਹੋਏ ਨੇ। ਸੋ ਉਹਨਾਂ ਦੀ ਲਿਖਣੀ ਤਾਂ ਬਾਕਮਾਲ ਹੀ ਹੈ ਜੀ।
ਨਹੀਂ, ਉਹਨਾਂ ਨਾਲ ਮਿਲਣਾ ਕਿਵੇਂ ਹੋਇਆ ਤੁਹਾਡਾ?
ਉਹਨਾਂ ਦੀ ਪੂਰੀ ਚੜ੍ਹਾਈ ਸੀ ਜੀ। ਅਸੀਂ ਪਿੰਡੋਂ ਸਿੱਧੇ ਹੀ ਬਸ ਸੰਗਰੂਰ ਉਹਨਾਂ ਦੇ ਸਟੂਡੀਓ ਜਾ ਕੇ ਮਿਲੇ ਸੀ। ਮੇਰਾ ਦੋਸਤ ਸੀ ਕੋਈ ਸੋਨੂੰ ਵਿਰਕ, ਅਸੀਂ ਟੇਪ ਕਰ ਰਹੇ ਸੀ ਦੋ ਹਜ਼ਾਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜਾ ਕੇ ਮਿਲੇ ਕਿ ਟੇਪ ਤੁਹਾਡੇ ਕੋਲ ਕਰਨੀ ਹੈ ਜੀ। ਚਲੋ ਉਹ ਟੇਪ ਤਾਂ ਨਹੀਂ ਹੋ ਪਾਈ, ਪਰ ਸਾਡਾ ਸੰਗ ਜਿਹੜਾ ਸੀ ਉਹ ਵਧੀਆ ਬਣ ਗਿਆ ਸੀ।
ਫਿਰ ਉਸ ਤੋਂ ਬਾਅਦ ਉਸਤਾਦ ਕਿਵੇਂ ਧਾਰਿਆ, ਕਿਵੇਂ ਸਬੱਬ ਬਣਿਆ ਕਿ ਇਹਨਾਂ ਨੂੰ ਉਸਤਾਦ ਧਾਰ ਲਿਆ ਜਾਵੇ?
ਇਹ ਤਾਂ ਪੱਕਾ ਹੀ ਸੀ ਜੀ, ਇਹਦਾ ਮਨ ਦੇ ਵਿੱਚ ਹੈ ਹੀ ਸੀ। ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਕੋਈ ਨਹੀਂ ਅੱਛਾ ਲਿਖੋ ਬਸ। ਸਗੋਂ ਉਹਨਾਂ ਨੇ ਮੈਨੂੰ ਨਾਂ ਦਿਆ ਸੀ। ਉਹ ਮੈਨੂੰ ਪਟਿਆਲੇ ਵੀ ਨਹੀਂ ਪੌਣੇ ਦੋ ਸੌ ਕਹਿੰਦੇ ਹੁੰਦੇ ਸੀ, ਜ਼ੀਰੋ ਇੱਕ ਸੌ ਪਝੱਤਰ ਮਤਲਬ ਪੌਣੇ ਦੋ ਸੌ, ਮੈਨੂੰ ਕੋਡ ਨਾਲ ਹੀ ਬੁਲਾਉਂਦੇ ਹੁੰਦੇ ਸੀ
ਹੂੰ ਇਸ ਤੋਂ ਇਲਾਵਾ ਤੁਹਾਡੀ ਕਿਤਾਬ ਵੀ ਆਈ ਹੈ, ਕਿਤਾਬ ਕਾਹਦੀ ਆਈ ਹੈ, ਕਦੋਂ ਛਪੀ ਹੈ ਕਿਤਾਬ?
ਜੀ। ਕਿਤਾਬ ਛਪਾਉਣ ਦੇ ਵਿੱਚ ਮੈਂ ਕਾਫੀ ਲੇਟ ਹੋ ਗਿਆ ਜੀ। ਅਸਲ 'ਚ ਉਹ ਇੱਕ ਮਹੀਨਾ ਪਹਿਲਾਂ ਹੀ ਆਈ ਆ। ਉਹਦਾ ਨਾਂ ਰੱਖਿਆ ਸੀ ਅੱਕ ਦੀਆਂ ਅੰਬੀਆਂ। ਉਹ ਗੀਤਾਂ ਅਤੇ ਗਜ਼ਲਾਂ ਦਾ ਸੰਗ੍ਰਹਿ ਹੈ ਜੀ। ਗੀਤ ਵੀ ਨੇ, ਗਜ਼ਲਾਂ ਵੀ ਨੇ, ਸਮਾਜਿਕ ਗੀਤ ਜ਼ਿਆਦਾ ਨੇ, ਕਿਉਂਕਿ ਜਿਹੜੀਆਂ ਕਿਤਾਬਾਂ ਅਤੇ ਅਖਬਾਰਾਂ ਦੇ ਵਿੱਚ ਗੀਤ ਹੁੰਦੇ ਨੇ ਉਹ ਜ਼ਿਆਦਾ ਸਮਾਜਿਕ ਪੱਖ ਨੂੰ ਰੱਖ ਕੇ ਨੇ ਜਿਹੜੇ ਲਿਖੇ ਜਾਂਦੇ ਨੇ, ਅਤੇ ਜਿਹੜੇ ਕਮਰਸ਼ੀਅਲ ਗੀਤ ਨੇ ਉਹ ਜ਼ਿਆਦਾ ਰਿਕਾਰਡਡ ਗੀਤ ਹੁੰਦੇ ਨੇ ਜੀ।
ਬਈ ਅਕਸਰ ਗੀਤਕਾਰ ਆਪਾਂ ਗੱਲਬਾਤ ਜਦੋਂ ਅਸੀਂ ਕਰਦੇ ਹਾਂ, ਅਕਸਰ ਕਹਿ ਦਿੰਦੇ ਆ ਯਾਰ ਗੀਤ ਤਾਂ ਬਹੁਤ ਹਿੱਟ ਹੋ ਗਏ, ਬਹੁਤ ਗੀਤ ਗਾਇਕਾਂ ਨੇ ਗਾਤੇ, ਪਰ ਪੈਸਾ ਧੇਲਾ ਨਹੀਂ ਮਿਲਦਾ ਗੀਤਕਾਰਾਂ ਨੂੰ ਬਹੁਤਾ।
ਜੀ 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 ਜੀ।
ਤੁਹਾਡੇ ਨਾਲ ਵੀ ਅਜਿਹਾ ਹੋਇਆ ਕਦੇ?
ਦੇਖੋ ਜੀ, ਜਿੱਦਾਂ ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਬੰਦਾ ਇਨਵੈਸਟ ਕਰਦਾ ਤਾਂ ਮੈਂ ਸਮਝਦਾ ਵੀ ਮੁਨਾਫੇ ਦਾ ਜਾਂ ਹਾਨੀ ਦਾ ਹੱਕਦਾਰ ਵੀ ਉਹੀ ਆ। ਹੁਣ ਜੇ ਇੱਕ ਕਲਾਕਾਰ ਇੱਕ ਗੀਤ 'ਤੇ ਪੰਜ ਲੱਖ ਰੁਪਇਆ ਲਾ ਦਿੰਦਾ, ਇਨਵੈਸਟਮੈਂਟ ਕਰਦਾ ਪੰਜ ਲੱਖ ਰੁਪਇਆ, ਅਸੀਂ ਸਿਰਫ ਉਹਨੂੰ ਗੀਤ ਦਿੰਦੇ ਹਾਂ, ਪਰ ਉਹ ਪੈਸੇ ਲਾਉਂਦਾ, ਉਹਦੀ ਆਡੀਓ ਕਰਦਾ, ਵੀਡੀਓ ਕਰਦਾ, ਫਿਰ ਉਸਦੀ ਐਡ ਕਰਦਾ। ਤਾਂ ਜਾਂ ਤਾਂ ਉਹ ਗੀਤਕਾਰ ਨਾਲ ਪਹਿਲਾਂ ਨਿਬੇੜ ਲਵੇ ਵੀ ਮੈਨੂੰ ਕਿਸ ਤਰ੍ਹਾਂ ਗੀਤ ਦੇਣਾ, ਮੈਨੂੰ ਫਰੀ ਦੇਣਾ ਜਾਂ ਮੈਨੂੰ ਪੈਸੇ ਨਾਲ ਦੇਣਾ, ਉਹ ਗੀਤਕਾਰ ਦੀ ਆਪਣੀ ਚੋਇਸ ਆ ਜੀ। ਪਰ ਹੁਣ ਜਦੋਂ ਗੀਤ ਹਿੱਟ ਹੋ ਗਿਆ ਫਿਰ ਤਾਂ ਮੈਂ ਸਮਝਦਾ ਉਹਨਾਂ ਦੀ ਮਿਹਨਤ ਆ, ਉਹਨਾਂ ਦੀ ਕਿਸਮਤ ਆ ਜੀ। ਬਾਕੀ ਹੁਣ ਕੁਛ ਆਰਟਿਸਟ ਹੈਗੇ ਨੇ ਜਿਹੜੇ ਬਾਉਂਡ ਕਰਦੇ ਨੇ ਜੀ। ਪਹਿਲਾਂ ਬਚਨ ਬੇਦਿਲ ਸਾਹਿਬ ਨੇ ਕਾਫੀ ਅੱਛੇ ਪੈਸੇ ਕਮਾਏ ਨੇ, ਪਰ ਇਹ ਸੀ ਉਹ ਹਰ ਇੱਕ ਕਲਾਕਾਰ ਦੇ ਉੱਤੇ ਆਪਣਾ ਪੈਸਾ ਲਾਉਂਦੇ ਸੀ। ਕਲਾਕਾਰ ਕੋਈ ਪੈਸਾ ਨਹੀਂ ਲਾਉਂਦਾ ਸੀ, ਉਹ ਆਪਣਾ ਗੀਤ ਵੀ ਉਹਨਾਂ ਦਾ ਹੁੰਦਾ ਸੀ, ਇਨਵੈਸਟਮੈਂਟ ਵੀ ਉਹਨਾਂ ਦੀ ਹੁੰਦੀ ਸੀ ਜੀ। ਫਿਰ ਇਸ ਤਰ੍ਹਾਂ ਭਿੰਦਰ ਡੱਬਵਾਲੀ ਨੇ ਕਰਿਆ ਜੀ। ਉਸ ਤੋਂ ਬਾਅਦ ਨਵੇਂ ਮੁੰਡਿਆਂ ਨੇ ਕਾਫੀ ਕਰਿਆ, ਬੰਟੀ ਬੈਂਸ ਨੇ ਪ੍ਰੋਡਕਸ਼ਨ ਖੋਲ੍ਹੀ ਹੈ ਜੀ, ਉਹ ਕਾਫੀ ਅੱਛੇ ਗੀਤ ਕਰ ਰਹੇ ਨੇ। ਅਤੇ ਅੱਜ ਕੱਲ੍ਹ ਜਾਨੀ ਉਹ ਆਪਣੇ ਹਿਸਾਬ ਨਾਲ ਚੱਲ ਰਿਹਾ ਜੀ।
ਹੁਣ ਤੱਕ ਤੁਹਾਡੇ ਕਿੰਨੇ ਗੀਤ ਆ ਗਏ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਇਆ ਹੁਣ ਤੱਕ?
ਮੇਰੇ ਹੁਣ ਤੱਕ ਬਾਈ ਜੀ ਵਿੱਚੇ ਧਾਰਮਿਕ ਮੰਨ ਲਈਏ ਆਪਾਂ, ਵਿੱਚੇ ਕਮਰਸ਼ੀਅਲ ਗੀਤ ਮੰਨ ਲਈਏ, ਤਕਰੀਬਨ ਡੇਢ ਕੁ ਸੌ ਦੇ ਕਰੀਬ ਗੀਤ ਰਿਕਾਰਡ ਹੋ ਚੁੱਕੇ ਆ ਜੀ। ਜਿਹਦੇ ਵਿੱਚ ਸੁਦੇਸ਼ ਕੁਮਾਰੀ, ਬਾਜ ਸਿੰਘ ਬਾਜ, ਬੈਠ ਬੁੜੇ ਦੇ ਟਾਂਗੇ ਵਾਲਾ, ਅਮਨਜੋਤ ਜੀ, ਜੀਤਾ ਪਵਾਰ, ਗੁਰਮੀਤ ਮੀਤ, ਸੋਨੂ ਵਿਰਕ, ਤਾਨੀਆ ਗਿੱਲ, ਲੱਕੀ ਸਿੰਘ, ਰਿੰਪੀ ਗਿੱਲ, ਅਤੇ ਆਹ ਹੁਣ ਪਿੱਛੇ ਜਿਹੇ ਰਿਕਾਰਡ ਹੋਏ ਨੇ ਮੁੰਡੇ ਹਰਪ੍ਰੀਤ ਖਰੋੜ, ਵਿੱਕੀ ਸਿਉਣਾ, ਜਿਨ੍ਹਾਂ ਦੇ ਕਾਫੀ ਅੱਛੇ ਗੀਤ ਹਿੱਟ ਹੋਏ ਨੇ ਜੀ, ਉਹਨਾਂ ਦਾ ਗੀਤ ਚੱਲਿਆ ਸੀ ਇੱਕ ਸੋਹਣੇ ਸੁਪਨੇ, ਮੈਨੂੰ ਕਮਲੀ ਜਿਹੀ ਨੂੰ ਤੂੰ ਪਸੰਦ ਕਰ ਲਿਆ। ਇੰਸਟਾਗ੍ਰਾਮ ਦੇ ਉੱਤੇ ਕਈ ਲੱਖਾਂ ਦੀ ਤਾਦਾਦ ਦੇ ਵਿੱਚ ਰੀਲਾਂ ਬਣੀਆਂ ਨੇ ਅਤੇ ਹਾਲੇ ਵੀ ਮੇਰਾ ਖਿਆਲ ਉਹ ਦੋ ਹਜ਼ਾਰ ਤਿੰਨ ਹਜ਼ਾਰ ਰੋਜ਼ ਦਾ ਵਿਊ ਆ ਜਿਹੜਾ ਉਹਨਾਂ ਦਾ ਆਉਂਦਾ ਜੀ।
ਉਹਦੇ ਬੋਲ ਹੋ ਜਾਣ, ਯਾਦ ਨੇ ਕੁਝ ਬੋਲ ਉਹਦੇ?
ਮੈਨੂੰ ਕਮਲੀ ਜਿਹੀ ਨੂੰ ਤੂੰ ਪਸੰਦ ਕਰ ਲਿਆ, ਅੱਖਾਂ ਅੱਖਾਂ ਚੋਂ ਲੰਘਾ ਕੇ ਰਜਾਮੰਦ ਕਰ ਲਿਆ, ਮੇਰੇ ਸੁਪਨਿਆਂ ਦੇ ਵਿੱਚ ਆਉਣ ਵਾਲਿਆ, ਤੈਨੂੰ ਰੱਬ ਰਾਜੀ ਰੱਖੇ ਦਿਲੋਂ ਚਾਹੁਣ ਵਾਲਿਆ, ਵੀ ਤੈਨੂੰ ਰੱਬ ਰਾਜੀ ਰੱਖੇ ਦਿਲੋਂ ਚਾਹੁਣ ਵਾਲਿਆ।
ਬਈ ਅਕਸਰ ਜਿਹੜੇ ਗੀਤਕਾਰ ਨੇ ਗੀਤਕਾਰੀ ਤੋਂ ਬਾਅਦ ਗਾਇਕੀ ਵੱਲ ਨੂੰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਕਮਰਸ਼ੀਅਲ ਕਰੀਏ, ਹੈ ਨਾ, ਪੈਸੇ ਦੀ ਹਰ ਬੰਦੇ ਨੂੰ ਲੋੜ ਹੁੰਦੀ ਹੈ।
ਜੀ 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 ਬਿਲਕੁਲ।
ਤੁਸੀਂ ਨਹੀਂ ਸੋਚਿਆ ਕਿ ਗਾਇਕੀ ਵੱਲ ਜਾਇਆ ਜਾਵੇ?
ਨਹੀਂ, ਸੋਚਿਆ ਤਾਂ ਨਹੀਂ ਸੀ ਵੀਰ ਜੀ, ਪਰ ਸਬੱਬ ਬਣ ਗਿਆ। ਲੋਕਡਾਊਨ ਦੇ ਵਿੱਚ ਜਦੋਂ ਚਾਰੇ ਪਾਸੇ ਚੁੱਪ ਪਸਰੀ ਹੋਈ ਤੇ ਉਦੋਂ ਥੋੜ੍ਹਾ ਜਿਹਾ ਕਿਸਾਨਾਂ ਦਾ ਲਾਸਟ ਜਾ ਕੇ ਅਕਤੂਬਰ ਦੇ ਮਹੀਨੇ 'ਚ ਰੌਲਾ ਜਿਹਾ ਪਿਆ ਸੀ। ਉਦੋਂ ਅਸੀਂ ਇੱਕ ਗੀਤ ਕਰਿਆ ਸੀ, ਮੈਂ ਇੱਕ ਫੇਸਬੁੱਕ 'ਤੇ ਗੀਤ ਪਾਇਆ ਸੀ ਕਿ ਹੱਲਾ ਬੋਲ ਹਿਲਾ ਦਿਓ ਦਿੱਲੀ, ਚੱਕ ਦਿਓ ਬਾਹਰ ਚੋਂ ਰੂੜੀ। ਮੇਰੇ ਦੋਸਤ ਦਾ ਫੋਨ ਆਇਆ, ਮੈਨੂੰ ਕਹਿੰਦਾ ਬਾਈ ਜੀ ਰਿਕਾਰਡ ਕਰਨਾ। ਮੈਂ ਕਿਹਾ ਚੱਲ ਕੋਈ ਨਹੀਂ, ਗਾ ਦੇ ਤੂੰ। ਉਹਨਾਂ ਨੇ ਗਾ ਤਿਆ, ਮੈਨੂੰ ਕਹਿੰਦਾ ਵੀ ਆਪਾਂ ਦੋਨੇ ਕਰਦੇ ਹਾਂ, ਤਾਂ ਦੋਨਾਂ ਨੇ ਅਸੀਂ ਰਿਕਾਰਡ ਕੀਤਾ। ਉਹ ਕਿਸੇ ਕੰਪਨੀ ਨੂੰ ਅੱਛਾ ਲੱਗਿਆ, ਉਹਨਾਂ ਨੇ ਨਾਲ ਦੇ ਨਾਲ ਉਹਦਾ ਵੀਡੀਓ ਸ਼ੂਟ ਕਰਕੇ ਪਾਇਆ ਅਤੇ ਸਾਨੂੰ ਕਾਫੀ ਫਿਰ ਕਿਸਾਨੀ ਧਰਨਿਆਂ ਦੇ ਵਿੱਚ ਵੀ ਸੱਦੇ ਮਿਲੇ ਜੀ। ਅਸੀਂ ਗਾ ਕੇ ਆਏ ਬਕਾਇਦਾ, ਸ਼ੰਭੂ ਬਾਰਡਰ 'ਤੇ ਵੀ ਗਏ, ਦਬਲਾਣ ਆਪਣੇ ਰੇਲ ਫਾਟਕਾਂ 'ਤੇ ਲੱਗਦਾ ਸੀ ਉੱਥੇ ਵੀ, ਅਤੇ ਭਵਾਨੀਗੜ੍ਹ ਟੋਲ ਪਲਾਜ਼ੇ ਦੇ ਉੱਤੇ, ਜਾਣੀ ਕਈ ਜਗ੍ਹਾ ਸਾਨੂੰ ਮੌਕਾ ਮਿਲਿਆ, ਫਿਰ ਅਸੀਂ ਉੱਥੇ ਗਾ ਕੇ ਆਉਂਦੇ ਰਹੇ ਜੀ। ਉਦੋਂ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਗੁਰਮੀਤ ਮੀਤ ਜੀ ਨਾਲ ਗੀਤ ਕਰਿਆ ਸੀ ਜੀ, ਅੱਕੇ ਫਿਰਦੇ ਜੱਟ ਜੇ ਅੱਕੇ ਫਿਰਦੇ ਜੱਟ ਨੇ ਦਿੱਲੀਏ ਵਾਹ ਲੈਣਗੇ। ਅਤੇ ਇੱਕ ਧਾਰਮਿਕ ਗੀਤ ਕਰਿਆ ਸੀ ਅਮਨ ਹਰਦਾਸਪੁਰ ਜੀ ਦੇ ਨਾਲ, ਉਹ ਵੀ ਮਾਤਾ ਗੁਜਰੀ ਅਤੇ ਬੱਚਿਆਂ ਨੂੰ ਸ਼ਹੀਦੀ ਨੂੰ ਸਮਰਪਿਤ ਸੀ। ਦੋ ਤਿੰਨ ਗੀਤ ਕੀਤੇ ਨੇ ਜੀ।
ਇਹ ਜਿਹੜਾ ਕਿਸ ਜਿਹੜਾ ਕਿਸਾਨੀ ਵਾਲਾ ਗੀਤ ਹੈ, ਥੋੜ੍ਹਾ ਜਿਹਾ ਗੁਣਗੁਣਾ ਕੇ ਹੋ ਜਾਵੇ।
ਬਿਲਕੁਲ ਜੀ। ਦਾਤੀਆਂ ਕਹੀਆਂ ਤੰਗਲੀਆਂ ਵਾਲਿਓ, ਹਲਾਂ ਪੰਜਾਲੀਆਂ ਸਲੰਗੀਆਂ ਵਾਲਿਓ, ਵਾਹਿਗੁਰੂ ਬੋਲ ਪੰਜਾਬੀ ਸ਼ੇਰਾ, ਵਾਹਿਗੁਰੂ ਬੋਲ ਪੰਜਾਬੀ ਸ਼ੇਰਾ, ਓਏ ਪਾ ਲੈ ਨਥਲਾ ਨੂੜੀ, ਹੱਲਾ ਬੋਲ ਹਿਲਾ ਦਿਓ ਦਿੱਲੀ, ਚੱਕ ਦਿਓ ਬਾਹਰ ਚੋਂ ਰੂੜੀ, ਹੱਲਾ ਬੋਲ ਹਿਲਾ ਦਿਓ ਦਿੱਲੀ, ਚੱਕ ਦਿਓ ਬਾਹਰ ਚੋਂ ਰੂੜੀ।
ਤੁਸੀਂ ਗੀਤ ਲਿਖਦੇ ਹੋ, ਗਜ਼ਲਾਂ ਲਿਖਦੇ ਹੋ, ਇਸ ਤੋਂ ਇਲਾਵਾ ਵੀ ਕੁਝ ਲਿਖਦੇ ਹੋ?
ਹਾਲੇ ਤੱਕ ਤਾਂ ਸਿਰਫ ਗੀਤ ਗਜ਼ਲਾਂ ਹੀ ਲਿਖਦੇ ਹਾਂ ਜੀ। ਗੀਤ ਕਾਫੀ ਕਮਰਸ਼ੀਅਲ ਵੀ ਲਿਖਦੇ ਹਾਂ ਜੀ, ਸਮਾਜਿਕ ਵੀ, ਬਾਕੀ ਗਜ਼ਲਾਂ ਜੀ। ਬਾਕੀ ਹੋਰ ਕਿਸੇ ਵਿਧਾ 'ਤੇ ਹਲੇ ਹੱਥ ਅਜਮਾਇਆ ਨਹੀਂ ਜੀ। ਅਤੇ ਛੰਦਾਬੰਦੀ ਜ਼ਰੂਰ ਕਰ ਲੈਂਦੇ ਹਾਂ ਜੀ, ਜਿਵੇਂ ਕੋਰੜੇ ਛੰਦ ਦੇ ਵਿੱਚ, ਦਵਈਏ ਦੇ ਵਿੱਚ, ਬੈਂਤ ਦੇ ਵਿੱਚ।
ਇਹ ਛੰਦ ਕਿੰਨੀ ਤਰ੍ਹਾਂ ਦੇ ਹੁੰਦੇ ਆ? ਬਹੁਤ ਸਾਰੇ ਲੋਕ ਕਹਿੰਦੇ ਬਹੁਤ ਤਰ੍ਹਾਂ ਦੇ ਛੰਦ ਹੁੰਦੇ ਆ।
ਛੰਦ ਤਾਂ ਅਣਗਿਣਤੀ ਹੁੰਦੇ ਨੇ ਜੀ।
ਹੂੰ
ਬਾਕੀ ਦਵਈਆ ਛੰਦ ਹੋ ਗਿਆ, ਲਹਿਰੀਆ ਹੋ ਗਿਆ, ਬੈਂਤ ਹੋ ਗਿਆ, ਜ਼ਿਆਦਾਤਰ ਰਚਨਾਵਾਂ ਨੇ ਜਿਹੜੀਆਂ ਕੋਰੜੇ ਛੰਦ 'ਚ ਹੁੰਦੇ ਨੇ। ਬਾਕੀ ਬਾਬੂ ਰਜਬ ਅਲੀ ਜੀ ਨੇ ਬਹੱਤਰ ਕਲੀ ਛੰਦ ਦੀ ਰਚਨਾ ਵੀ ਕੀਤੀ ਆ।
ਇਹ ਛੰਦ ਕਹਿੰਦੇ ਕਿਹਨੂੰ? ਕਵਿਤਾ, ਗਜ਼ਲ, ਗੀਤ ਤੋਂ ਅਲੱਗ ਕਿਵੇਂ ਹੁੰਦਾ ਇਹ?
ਇਹਨਾਂ ਦਾ ਜਿਹੜਾ ਜੋੜ ਹੁੰਦਾ ਜੀ, ਲਿਖਣ ਦਾ ਸਟਾਈਲ ਹੈ ਜਿਹੜਾ, ਉਹ ਅਲੱਗ ਹੁੰਦਾ। ਸਰਤਾਜ ਵੀ, ਸਰਤਾਜ ਸਤਿੰਦਰ ਸਰਤਾਜ ਵੀ ਕਾਫੀ ਛੰਦਾਂ ਦੇ ਵਿੱਚ ਲਿਖਦੇ ਨੇ ਜੀ।
ਕਿਵੇਂ ਮਾੜਾ ਜਿਹਾ?
ਇਹਨਾਂ ਦਾ ਵਰਣ ਦਾ ਹੁੰਦਾ ਵੀਰ ਜੀ, ਜਿੱਦਾਂ ਸ਼ਬਦ ਹੁੰਦੇ ਨੇ ਨਾ, ਉਹਨਾਂ ਦੀ ਗਣਨਾ ਹੁੰਦੀ ਹੈ ਜੀ।
ਹੂੰ
ਅਤੇ ਲਘੂ ਗੁਰੂ ਦਾ ਹੁੰਦਾ ਵੀ ਲਘੂ ਕਿੱਥੇ ਲਾਉਣਾ, ਗੁਰੂ ਕਿੱਥੇ ਲਾਉਣਾ ਜੀ। ਬਾਕੀ ਕਾਫੀਆ ਰਦੀਫ ਤਾਂ ਸੇਮ ਹੀ ਹੁੰਦੇ ਨੇ
ਜਿਵੇਂ ਤੁਸੀਂ ਭਾਸ਼ਾ ਵਿਭਾਗ ਦੇ ਵਿੱਚ ਵੀ ਜਾਂਦੇ ਹੋ, ਜਿਹੜਾ ਅੱਜ ਦਾ ਸਾਡਾ ਯੂਥ ਹੈ, ਹੈ ਨਾ, ਜਿਹੜੇ ਗੀਤਕਾਰ ਹੁੰਦੇ ਆ, ਗਜ਼ਲਕਾਰ ਹੁੰਦੇ ਆ, ਸਾਹਿਤਕਾਰ ਹੁੰਦੇ ਆ ਜਾਂ ਗਾਇਕ ਹੋ ਗਏ, ਹੈ ਨਾ, ਉਹਨਾਂ ਦਾ ਕਿਸੇ ਵੀ ਆਪਣੀ ਮਾਂ ਬੋਲੀ ਨੂੰ ਬਚਾਉਣ 'ਚ ਬੜਾ ਵੱਡਾ ਹੱਥ ਹੁੰਦਾ ਹੈ ਨਾ।
ਜੀ। ਜੀ ਜੀ
ਤੇ ਕੀ ਲੱਗਦਾ ਜਿਹੜਾ ਸਾਡਾ ਯੂਥ ਅੱਜ ਪੰਜਾਬੀ ਤੋਂ ਦੂਰ ਹੁੰਦਾ ਜਾ ਰਿਹਾ, ਮਾਂ ਬੋਲੀ ਬਚੂ ਕਿਵੇਂ?
ਜੀ। ਯੂਥ ਅਸਲ ਦੇ ਵਿੱਚ ਦੇਖੋ, ਜਿਹੜੀ ਸਭ ਤੋਂ ਵੱਡੀ ਸਮੱਸਿਆ ਸਾਡੀ ਰੁਜ਼ਗਾਰ ਦੀ ਸਮੱਸਿਆ ਹੈ ਜੀ। ਆਈਲੈਟ ਸੈਂਟਰ ਜਿਹੜੇ ਥਾਂ ਥਾਂ ਖੁੱਲ੍ਹ ਚੁੱਕੇ ਨੇ। ਬੱਚੇ ਪਲੱਸ ਟੂ ਕਰਕੇ ਕੋਈ ਬੱਚਾ ਕੋਰਸ ਨਹੀਂ ਕਰਦਾ, ਹ ਤਕਰੀਬਨ ਸੱਠ ਸੱਤਰ ਪਰਸੈਂਟ ਬੱਚੇ ਨੇ ਜਿਹੜੇ ਉਹ ਆਈਲੈਟਸ ਦਾ ਕੋਰਸ ਕਰਕੇ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਰਹੇ ਨੇ। ਜੇ ਕਹਿ ਲਈਏ ਰੁਜ਼ਗਾਰ ਦੀ ਸਮੱਸਿਆ ਕਾਰਨ ਬਾਹਰ ਜਾਣ ਕਾਰਨ ਬੱਚੇ ਪੰਜਾਬੀ ਭਾਸ਼ਾ ਕੀ ਪੰਜਾਬੀ ਵਤਨ ਤੋਂ ਦੂਰ, ਆਪਣੀ ਮਿੱਟੀ ਤੋਂ ਦੂਰ ਹੋ ਰਹੇ ਨੇ ਜੀ। ਤਾਂ ਭਾਸ਼ਾ ਤੋਂ ਦੂਰ ਹੋਣਾ ਤਾਂ ਲਾਜ਼ਮੀ ਹੈ ਜੀ। ਬਾਕੀ ਫਿਰ ਵੀ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਭਾਸ਼ਾ ਵਿਭਾਗ ਆਪਣੇ ਤੌਰ 'ਤੇ ਬੜਾ ਵੱਡਾ ਕੰਮ ਕਰ ਰਿਹਾ, ਥਾਂ ਥਾਂ 'ਤੇ ਪਰਚੇ ਵੀ ਹੁੰਦੇ ਨੇ ਅਤੇ ਸੈਮੀਨਾਰ ਵਗੈਰਾ ਵੀ ਕਰਵਾਏ ਜਾਂਦੇ ਨੇ। ਬਾਕੀ ਪਾਕਿਸਤਾਨ ਦੇ ਵਿੱਚ ਵੀ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਵੱਡੀ ਮੁਹਿੰਮ ਹੈ ਜਿਹੜੀ ਚੱਲੀ ਹੈ। ਹੁਣ ਬਾਹਰੋਂ ਕਾਫੀ ਕੈਨੇਡਾ ਤੋਂ ਵੀ ਸੰਸਥਾਵਾਂ ਨੇ ਜੀ, ਵਿਸ਼ਵ ਪੰਜਾਬੀ ਸਾਹਿਤ ਸਭਾ ਕੈਨੇਡਾ, ਉਹ ਵੀ ਕਾਫੀ ਅੱਛੇ ਉਪਰਾਲੇ ਕਰ ਰਹੀ ਹੈ। ਪੰਜਾਬੀ ਭਾਸ਼ਾ ਦੀ ਉੱਦਮਤਾ ਦੇ ਲਈ ਵੀ ਕਦਮ ਚੱਕੇ ਜਾਂਦੇ ਨੇ। ਬਾਕੀ ਅਟੈਕ ਤਾਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬੀ ਭਾਸ਼ਾ ਨੂੰ ਖਤਮ ਕਰਨ ਲਈ ਕਿੰਨੇ ਕੁ ਹੋਏ ਨੇ। ਪਰ ਅੱਜ ਜੇ ਆਪਾਂ ਇੱਕ ਪਾਸੇ ਦੇਖੀਏ, ਪੰਜਾਬ ਦੇ ਵਿੱਚੋਂ ਜੇ ਪੰਜਾਬੀ ਘਟ ਰਹੀ ਆ ਤਾਂ ਪੂਰੇ ਵਿਸ਼ਵ ਦੇ ਵਿੱਚ ਪੰਜਾਬੀ ਫੈਲ ਵੀ ਰਹੀ ਹੈ ਜੀ। ਜਿੱਥੇ ਜਿੱਥੇ ਪੰਜਾਬੀ ਜਾ ਰਿਹਾ, ਉੱਥੇ ਉੱਥੇ ਪੰਜਾਬੀ ਭਾਸ਼ਾ ਆਪਣਾ ਮੁਕਾਮ ਆ ਜਿਹੜਾ ਉਹ ਇੱਕ ਦਾਇਰਾ ਵੱਡਾ ਕਰ ਰਹੀ ਹੈ। ਇਹ ਕਹਿ ਲਓ ਪੰਜਾਬੀ ਪੰਜਾਬ ਚੋਂ ਨਿਕਲ ਕੇ ਪੂਰੇ ਸੰਸਾਰ ਦੀ ਭਾਸ਼ਾ ਜਿਹੜੀ ਉਹ ਬਣਨ ਜਾ ਰਹੀ ਹੈ।
ਤੁਸੀਂ ਬਾਈ ਪਾਕਿਸਤਾਨ ਦੀ ਗੱਲ ਕੀਤੀ ਹੈ, ਮੈਂ ਤੁਹਾਡੀ ਫੇਸਬੁੱਕ ਤੇ ਇੱਕ ਚੰਦ ਲਾਈਨਾਂ ਪੜ੍ਹੀਆਂ ਸੀਗੀਆਂ, ਤੁਸੀਂ ਤਾਰ ਪਾਰ ਦੀ ਗੱਲ ਕੀਤੀ ਸੀ, ਉਹ ਹੋ ਜਵੇ ਲਾਈਨਾਂ?
ਜੀ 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 ਬਿਲਕੁਲ ਬਾਈ ਜੀ। ਕਹਿੰਦਾ ਨਿਆਣਿਆਂ ਵਾਂਗੂ ਨੰਗੇ ਪੈਰੀਂ ਭੱਜ ਲਵਾਂ ਨਨਕਾਣੇ ਨੂੰ, ਨਿਆਣਿਆਂ ਵਾਂਗੂ ਨੰਗੇ ਪੈਰੀਂ ਭੱਜ ਲਵਾਂ ਨਨਕਾਣੇ ਨੂੰ, ਲੱਭਾਂ ਵਿੱਚ ਲਾਹੌਰ ਦੇ ਬਾਬੇ ਉਮਰਦੀਨ ਦੇ ਲਾਣੇ ਨੂੰ।
ਹੂੰ ਹੂੰ
ਪਾ ਪਾ ਜੱਫੀਆਂ ਰੋਵਾਂ ਸਭ ਨੂੰ ਦਿਲ ਜਿਹਾ ਭਰਦਾ ਏ, ਮੇਰਾ ਯਾਰ ਤਾਰ ਤੋਂ ਪਾਰ ਜਾਣ ਨੂੰ ਜੀ ਜਿਹਾ ਕਰਦਾ ਏ, ਇੱਕ ਵਾਰ ਤਾਰ ਤੋਂ ਪਾਰ ਜਾਣ ਨੂੰ ਜੀ ਜਿਹਾ ਕਰਦਾ ਏ।
ਕਿਆ ਬਾਤ।
ਲਹਿੰਦੇ ਪੰਜਾਬ ਦੇ ਨਾਲ ਚੜ੍ਹਦੇ ਪੰਜਾਬੀਆਂ ਦਾ ਮੋਹ ਹੈ ਜਿਹੜਾ ਉਹ ਬਣਿਆ ਰਹੂਗਾ ਜੀ। ਸਾਂਝਾਂ ਨੇ, ਰਿਸ਼ਤਿਆਂ ਦੀਆਂ ਸਾਂਝਾਂ ਨੇ, ਪਰਿਵਾਰਕ ਸਾਂਝਾਂ ਨੇ, ਇਹ ਇੰਨੀ ਛੇਤੀ ਸਦੀਆਂ ਲੰਘਣ ਤੋਂ ਬਾਅਦ ਹੀ ਥੋੜ੍ਹੀਆਂ ਪੀੜੀਆਂ ਹੋਣਗੀਆਂ।
ਹਾਂ ਬਈ, ਜਿਹੜੇ ਸਾਡੇ ਗਾਇਕ ਨੇ, ਗੀਤਕਾਰ ਨੇ ਜਾਂ ਤੁਹਾਡੇ ਵਰਗੇ ਜਿਹੜੇ ਕਲਾਕਾਰ ਲੋਕ ਨੇ, ਉਹ ਅਕਸਰ ਹੀ ਦੋਨੇ ਦੇਸ਼ਾਂ ਦੇ ਆਪਸੀ ਭਾਈਚਾਰਕ ਦੀ ਗੱਲ ਕਰਦੇ ਨੇ, ਪਰ ਇਹ ਗੱਲਾਂ ਸਾਡੇ ਸਿਆਸਤਦਾਨਾਂ ਨੂੰ ਕਿਉਂ ਨਹੀਂ ਸਮਝ ਆਉਂਦੀਆਂ?
ਜੀ ਜੀ।
ਦੇਖੋ ਜੀ, ਸਿਆਸਤਦਾਨਾਂ ਦਾ ਆਪਣਾ ਕਰਮ ਹੈ, ਉਹ ਆਪਣਾ ਕਰਮ ਕਰੀ ਜਾਂਦੇ ਨੇ। ਹੁਣ ਕਿਸੇ ਨੂੰ ਮਾੜਾ ਚੰਗਾ ਆਪਾਂ ਕੀ ਕਹਿ ਸਕਦੇ ਹਾਂ। ਅਸਲ ਦੇ ਵਿੱਚ ਜਦੋਂ ਮੁਲਕ ਦੀ ਵੰਡੀ ਪਈ ਸੀ, ਉਹ ਵੀ ਸਿਆਸਤ ਦੀ ਇੱਕ ਕੋਝੀ ਚਾਲ ਹੀ ਸੀ ਜੀ। ਇੱਕ ਉਹ ਸਿਆਸਤਦਾਨਾਂ ਦੇ ਕਾਰਨ ਹੀ ਮੁਲਕ ਨਹੀਂ ਸੀ ਵੰਡਿਆ, ਭਾਰਤ ਨਹੀਂ ਸੀ ਵੰਡਿਆ। ਟੁਕੜੇ ਤਾਂ ਸਿਰਫ ਦੋ ਸਟੇਟਾਂ ਦੇ ਹੋਏ ਸੀ, ਇੱਕ ਬੰਗਾਲ ਦਾ ਹੋਇਆ ਸੀ, ਦੂਜਾ ਪੰਜਾਬ ਦੀ ਵੰਡ। ਦੋ ਪੰਜਾਬ ਹੋਏ ਸੀ, ਦੋ ਬੰਗਾਲ ਹੋਏ ਸੀ।
ਹਾਂ ਬਈ, ਤੁਸੀਂ ਜਿਵੇਂ ਮੈਂ ਗੱਲ ਆਪਾਂ ਕਰਦੇ ਹਾਂ ਗੀਤਕਾਰੀ ਦੀ ਗੱਲ ਕਰ ਰਹੇ ਹਾਂ, ਹੈ ਨਾ, ਤੇ ਬਚਨ ਬੇਦਿਲ ਜੀ ਤੁਹਾਡੇ ਉਸਤਾਦ ਨੇ, ਇਸ ਤੋਂ ਇਲਾਵਾ ਕਿਹੜਾ ਗੀਤਕਾਰ ਹੈ ਤੁਹਾਨੂੰ ਬਹੁਤ ਚੰਗਾ ਲੱਗਦਾ ਵੀ ਯਾਰ ਇਹਦੇ ਵਰਗਾ ਲਿਖਣਾ ਹੈ?
ਜੀ। ਜੀ, ਸਾਰੇ ਵਧੀਆ ਲੱਗੀ ਜਾਂਦੇ ਨੇ ਜੀ ਗੀਤ ਤਾਂ ਜਿਹੜਾ ਅੱਛਾ ਲਿਖਦਾ ਸਾਰੇ ਹੀ ਹੁੰਦਾ। ਸਿੱਧੂ ਮੂਸੇਵਾਲਾ ਵੀ ਅੱਛਾ ਲਿਖਦਾ ਸੀ ਜੀ, ਕੁਛ ਗੀਤ ਵਧੀਆ ਲਿਖੇ ਹੋਏ ਨੇ। ਬਾਕੀ ਮੈਂ ਸਮਝਦਾ ਵੀ ਜਿਹੜਾ ਬੰਦਾ ਅਪ- ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾ ਗਿਆ, ਉਹ ਚੰਗਾ ਹੀ ਹੈ
ਪਰ ਇੱਕ ਗੱਲ ਮੈਂ ਦੇਖਿਆ, ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਬਹੁਤੇ ਕਲਾਕਾਰ, ਬਹੁਤੇ ਗੀਤਕਾਰ, ਬਹੁਤੇ ਜਿਹੜੇ ਸਮਾਜ ਸੇਵੀ ਆ, ਉਹ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕ ਬਣ ਗਏ।
ਜੀ।
ਕਈ ਤਾਂ ਕਹਿੰਦੇ ਅਸੀਂ ਪਹਿਲਾਂ ਤਾਂ ਗੀਤ ਹੀ ਨਹੀਂ ਸੀ ਸੁਣੇ ਇਹਨਾਂ ਦੇ।
ਜੀ, ਕੁਛ ਚੀਜ਼ਾਂ ਦਾ ਅਹਿਮੀਅਤ ਹੈ ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਦੀ ਹੈ। ਅਸਲ 'ਚ ਪਹਿਲਾਂ ਉਹ ਲੋਕਾਂ ਨੇ ਸੁਣਿਆ ਘੱਟ ਸੀ, ਉਹਦੇ ਜਾਣ ਤੋਂ ਬਾਅਦ ਉਹਨਾਂ ਲੋਕਾਂ ਨੇ ਜ਼ਿਆਦਾ ਸੁਣਿਆ ਜੀ। ਜਦੋਂ ਸੁਣਿਆ ਤਾਂ ਸਮਝਿਆ ਤਾਂ ਉਹਦੇ ਮੁਰੀਦ ਜਿਹੜੇ ਨੇ ਬਣ ਗਏ
ਮੈਂ ਕਹਿੰਦਾ ਪਹਿਲਾ ਗਾਇਕ ਹੋਣਾ ਜਿਹਨੂੰ ਉਹਦੇ ਜਾਣ ਦੁਨੀਆ ਤੇ ਜਾਣ ਤੋਂ ਬਾਅਦ ਲੋਕਾਂ ਨੇ ਵੱਧ ਸੁਣ ਲਿਆ।
ਜੀ। ਬਿਲਕੁਲ ਜੀ, ਬਿਲਕੁਲ। ਚਮਕੀਲੇ ਨਾਲ ਵੀ ਇਹੀ ਹੋਇਆ ਜੀ।
ਹੂੰ
ਉਦੋਂ ਚਮਕੀਲੇ ਨੂੰ ਮੌਕੇ 'ਤੇ ਲੋਕਾਂ ਨੇ ਭੰਡਿਆ, ਪਰ ਬਾਅਦ ਦੇ ਵਿੱਚ ਹਾਲੇ ਤੱਕ ਚਮਕੀਲਾ ਸੁਣਿਆ ਜਾਂਦਾ ਜੀ।
ਹਾਂ ਬਈ, ਹਰ ਗੀਤਕਾਰ ਦੀ ਇੱਕ ਮਨ ਦੀ ਤਮੰਨਾ ਵੀ ਹੁੰਦੀ ਹੈ, ਜਿਹੜਾ ਕੋਈ ਜਿਸ ਕਿਸੇ ਵੀ ਖਿੱਤੇ 'ਚ ਹੋਵੇ ਉਹਨੂੰ ਲੱਗਦਾ ਹੁੰਦਾ ਯਾਰ ਫਲਾਣਾ ਕਲਾਕਾਰ ਹੈ, ਮੇਰਾ ਗੀਤ ਕਦੇ ਨਾ ਕਦੇ ਇਹ ਤੋਂ ਗਾਇਆ ਜਾਏ।
ਜੀ।
ਅਜਿਹਾ ਹੋਇਆ ਕਦੇ?
ਨਛੱਤਰ ਗਿੱਲ ਤੋਂ ਗਾਉਣਾ ਜੀ ਗੀਤ ਮੇਰੀ ਤਮੰਨਾ, ਮੇਰਾ ਗੀਤ ਨਛੱਤਰ ਗਿੱਲ ਗਾਵੇ ਜੀ।
ਕਦੇ ਸੰਪਰਕ ਕੀਤਾ ਉਹਨਾਂ ਨਾਲ?
ਨਹੀਂ ਸ ਮੈਂ ਬਾਈ ਜੀ, ਮੈਂ ਨਾ ਸਟੇਜ ਅਨਾਉਂਸ ਵੀ ਕਰਦਾ ਰਿਹਾ ਜੀ ਕਾਫੀ ਕਲਾਕਾਰਾਂ ਨਾਲ, ਬਾਈ ਜੀ ਹੋਰਾਂ ਨਾਲ ਵੀ ਇੱਕ ਦੋ ਵਾਰੀ ਮੌਕਾ ਮਿਲਿਆ।
ਹੂੰ
ਬਸ ਇਹ ਮੇਰੀ ਇਹ ਕਹਿ ਲਓ ਵੀ ਮੈਂ ਥੋੜ੍ਹਾ ਜਿਹਾ ਸੰਗ ਦਿਲ ਇਨਸਾਨ ਹਾਂ, ਮੈਂ ਘਰੋਂ ਚੱਲ ਕੇ ਕਦੇ ਕਿਸੇ ਕਿਸੇ ਕਲਾਕਾਰ ਨੂੰ ਮਿਲਣ ਹੀ ਨਹੀਂ ਗਿਆ ਜੀ।
ਹੂੰ ਨਹੀਂ, ਤੁਸੀਂ ਕਹਿੰਦੇ ਹੋ ਮੇਰਾ ਵੈਸੇ ਮੈਡੀਕਲ ਸਟੋਰ ਹੈ, ਕਦੇ ਘਰਦਿਆਂ ਨੇ ਨਹੀਂ ਕਿਹਾ ਮੈਡੀਕਲ ਸਟੋਰ ਚੰਗਾ ਭਲਾ ਭਾਈ ਚੱਲਦਾ, ਸਟੇਜਾਂ ਤੇ ਕਿੱਧਰ ਨੂੰ ਹੋ ਲਿਆ?
ਜੀ ਨਹੀਂ ਜੀ, ਘਰ ਦੇ ਸਹਿ ਸਹਿਯੋਗ ਹੀ ਦਿੰਦੇ ਨੇ ਜੀ, ਅੱਛਾ ਸਹਿਯੋਗ ਮਿਲਦਾ
ਚੰਨ ਲੈਣਾ ਕਿਸੇ ਤੁਹਾਡੇ ਹੋਰ ਕਵਿਤਾ ਦੀਆਂ ਜਾਂ ਹੋ ਜਾਣ?
ਜੀ। ਬਿਲਕੁਲ ਬਾਈ। ਓਏ ਰੱਬਾ ਤੇਰੇ ਨਾਂ 'ਤੇ ਥਾਂ ਥਾਂ ਹਵਨ ਯੱਗ ਕਰਵਾਵਾਂ, ਮੈਂ ਰੱਬਾ ਤੇਰੇ ਨਾਂ 'ਤੇ ਥਾਂ ਥਾਂ ਹਵਨ ਯੱਗ ਕਰਵਾਵਾਂ, ਫੁੱਲ ਚੜ੍ਹਾਵਾਂ ਸਣੇ ਨਾਰੀਅਲ ਜੋਤਾਂ ਧੂਫਾਂ ਲਾਵਾਂ, ਤਲੀਆਂ ਉੱਤੇ ਦੀਪ ਜਗਾਵਾਂ, ਉਹ ਖੌਰੇ ਤਾਂ ਮੁੜ ਆਵੇ, ਘੁੱਟ ਕੇ ਜੱਫੀ ਪਾਵਾਂ, ਜੇ ਕਿਧਰੇ ਮਾਂ ਮੁੜ ਆਵੇ, ਜੇ ਕਿਧਰੇ ਮਾਂ ਮੁੜ ਆਵੇ।
ਹੂੰ ਹੂੰ ਕਿਆ ਬਾਤ। ਇਸ ਤੋਂ ਇਲਾਵਾ ਬਾਈ ਜੀ, ਜਿਵੇਂ ਗਜ਼ਲਾਂ ਵੀ ਲਿਖ ਦਿੰਦੇ ਹੋ, ਔਰ ਭਵਿੱਖ ਦੇ ਵਿੱਚ ਕੀ ਸੋਚਦੇ ਹੋ, ਕੀ ਕਰਨਾ ਚਾਹੁੰਦੇ ਹੋ?
ਸਫ਼ਰ ਜਾਰੀ ਹੈ ਜੀ,
ਹੂੰ
ਕਰਨਾ ਕਰਾਉਣਾ ਉਹਦੇ ਹੱਥ ਹੈ। ਕਹਿੰਦਾ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਫਲ ਫੁੱਲ ਲਾਉਣਾ ਉਹਦੀ ਮਰਜ਼ੀ, ਲਾਵੇ ਜਾਂ ਨਾ ਲਾਵੇ।
ਪਹਿਲੀ ਗੱਲ ਤਾਂ ਨਾਂ ਹੀ ਸੋਹਣਾ, ਪਹਿਲੀ ਗੱਲ ਤਾਂ ਨਾਂ ਹੀ ਸੋਹਣਾ, ਦੂਜੀ ਰੱਜ ਕੇ ਸੋਹਣੇ ਹੋ ਤੁਸੀਂ। ਸ਼ੁਭ ਦਿਨ ਚੜ੍ਹਿਆ ਘਰ ਦੇ ਬੂਹੇ, ਖੜ੍ਹ ਗਏ ਆਣ ਪਰਾਹੁਣੇ ਹੋ ਤੁਸੀਂ। ਜੀ ਆਇਆਂ ਨੂੰ ਦਿਲ ਦੇ ਬੂਹੇ, ਭੁੱਲ ਚੁੱਕ ਦੇ ਲਈ ਮਾਫੀ ਦੱਸੋ। ਬਾਕੀ ਗੱਲਾਂ ਬਾਅਦ ਚ, ਪਹਿਲਾਂ ਚਾਹ ਲਾਉਂਗੇ ਜਾਂ ਕੌਫੀ ਦੱਸੋ।
ਕਿਆ ਬਾਤ ਨਹੀਂ ਬਾਈ।
ਚਾਹ ਲਾਉਂਗੇ ਜਾਂ ਕੌਫੀ ਦੱਸੋ।
ਕਦੇ ਬਾਈ ਆਇਆ, ਜਿਵੇਂ ਮੰਨ ਲਓ ਅੱਜ ਦੇ ਕਵੀ ਨੇ ਜਿਹੜੇ, ਕਵੀ ਸੰਮੇਲਨ ਬਹੁਤ ਹੁੰਦੇ ਨੇ ਹਨਾ, ਗਜ਼ਲ ਸੰਮੇਲਨ ਹੁੰਦੇ ਨੇ, ਕਦੇ ਜਾਣ ਦਾ ਮੌਕਾ ਮਿਲਦਾ, ਜਾਂਦੇ ਹੋ ਜਾਂ?
ਜੀ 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 ਹਾਂਜੀ ਹਾਂ, ਬਿਲਕੁਲ ਜੀ।
ਹੂੰ
ਭਾਸ਼ਾ ਵਿਭਾਗ ਪਟਿਆਲਾ ਦੇ ਵਿੱਚ ਤਕਰੀਬਨ ਹਰ ਐਤਵਾਰ ਕੋਈ ਨਾ ਕੋਈ ਫੰਕਸ਼ਨ ਹੁੰਦਾ ਜੀ। ਬਾਕੀ ਇਸ ਤੋਂ ਬਿਨਾਂ ਬਾਹਰ ਵੀ ਜੀ ਲੁਧਿਆਣਾ, ਚੰਡੀਗੜ੍ਹ, ਸੰਗਰੂਰ ਅਤੇ ਪਿੱਛੇ ਜਿਹੇ ਮੁਕਤਸਰ ਬਹੁਤ ਵੱਡਾ ਸਮਾਗਮ ਸੀ, ਉੱਥੇ ਵੀ ਗਏ ਸੀ।
ਪਰ ਉਹਦੇ ਬਾਰੇ ਕਹਿ ਦਿੰਦੇ, ਕਵੀ ਸੰਮੇਲਨ ਬਾਰੇ ਤਾਂ ਅਕਸਰ ਕਹਿ ਦਿੰਦੇ ਕਵੀਆਂ ਕਵੀਆਂ ਨੂੰ ਸੁਣਨ ਕਵੀ ਹੀ ਆਉਂਦੇ ਨੇ, ਸਰੋਤੇ ਘੱਟ ਆਉਂਦੇ ਨੇ, ਯੂਥ ਤਾਂ ਬਿਲਕੁਲ ਹੀ ਟੁੱਟਿਆ ਹੋਇਆ ਹੈ ਨਾ।
ਜਿਹੜੇ ਕਵੀ ਸੰਮੇਲਨ ਨੇ ਉਹ ਜ਼ਿਆਦਾਤਰ ਸਾਹਿਤਕ ਸਭਾਵਾਂ ਕਰਵਾਉਂਦੀਆਂ ਨੇ ਜੀ, ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਜ਼ਿਆਦਾ ਕਵੀ ਹੁੰਦੇ ਨੇ। ਬਾਕੀ ਸਾਡੇ ਸੱਭਿਆਚਾਰਕ ਮੇਲੇ ਤਾਂ ਲੱਗ ਜਾਂਦੇ ਨੇ, ਲੋਕ ਕਲਾਕਾਰਾਂ ਨੂੰ ਸੁਣਨ ਆ ਜਾਂਦੇ ਨੇ, ਪਰ ਕਵੀ ਸੰਮੇਲਨ ਨੇ ਜਿਹੜੇ ਉਹ ਲੋਕਾਂ ਦੇ ਲਈ ਘੱਟ ਲੱਗਦੇ ਨੇ ਜੀ। ਕਵੀ ਸੰਮੇਲਨ ਨੂੰ ਜਿਹੜੇ ਜੇ ਲੋਕ ਮੇਲਿਆਂ ਦਾ ਰੂਪ ਮਿਲ ਜਾਵੇ ਤਾਂ ਬੜੀ ਅੱਛੀ ਗੱਲ ਹੈ। ਬਾਕੀ ਕੁਛ ਇਸ ਤਰ੍ਹਾਂ ਕਰ ਵੀ ਰਹੇ ਨੇ ਜੀ, ਸਾਡੇ ਦੋਸਤ ਦਾ ਮੁੰਡਾ ਸਤੀਸ਼ ਵਦਰੋਹੀ ਜੀ, ਆਪਣੇ ਬਲਵੇੜੇ ਦੇ ਟੀਚਰ ਨੇ, ਉਹ ਪਿੰਡ ਦੇ ਵਿੱਚ ਹੀ ਕਵੀ ਦਰਬਾਰ ਕਰਵਾਉਂਦੇ ਨੇ। ਸਾਰੇ ਪਿੰਡ ਦੇ ਲੋਕ ਹੁੰਦੇ ਨੇ ਜਿੱਥੇ ਉਹ ਕਵੀ ਦਰਬਾਰ ਕਰਾਉਂਦੇ ਨੇ, ਬੜਾ ਚੰਗਾ ਲੱਗਦਾ। ਅਸੀਂ ਵੀ ਕੋਈ ਕੋਸ਼ਿਸ਼ ਐਵੇਂ ਦੀ ਕਰਾਂਗੇ ਵੀ ਕਵੀ ਦਰਬਾਰ ਹੈ ਜਿਹੜਾ ਆਮ ਲੋਕਾਂ ਦੇ ਵਿੱਚ ਹੋਵੇ ਜੀ।
ਤੁਹਾਨੂੰ ਪੰਜਾਬ ਦਾ ਜੇ ਕੋਈ ਕਵੀ ਕਵੀ ਕਿਹੜੇ ਕਿਹੜੇ ਕਵੀ ਚੰਗੇ ਲੱਗਦੇ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ?
ਮੈਂ ਸੁਖਵਿੰਦਰ ਅਮਰਤ ਜੀ ਨੂੰ ਬੜਾ ਅੱਛਾ ਲੱਗਦਾ ਜੀ ਮੈਨੂੰ, ਉਹਨਾਂ ਦੀਆਂ ਗਜ਼ਲਾਂ ਬਹੁਤ ਅੱਛੀਆਂ ਨੇ। ਬਾਕੀ ਜਨਾਬ ਦੀਪਕ ਜਤੋਈ ਜੀ ਬਾਕਮਾਲ, ਹਰਜਿੰਦਰ ਬੱਲ ਜੀ ਸਵਰਗੇ ਹੋ ਗਏ ਜੀ, ਹੁਣ ਉਹ ਚਲੇ ਗਏ, ਕਾਫੀ ਅੱਛੀਆਂ ਰਚਨਾਵਾਂ ਸੀ ਉਹਨਾਂ ਦੀਆਂ
ਤੁਸੀਂ ਜਿਵੇਂ ਮੈਨੂੰ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਮੇਰੀ ਇੱਕ ਕਿਤਾਬ ਆ ਰਹੀ ਹੈ ਜਿਨ੍ਹਾਂ ਦੇ ਵਿੱਚ ਮੈਂ ਬਹੁਤ ਜਿਹੜੇ ਪ੍ਰਸਿੱਧ ਸਾਡੇ ਕਵੀ ਨੇ ਜਾਂ ਪੁਰਾਣੇ ਲੇਖਕ ਨੇ ਉਹਨਾਂ ਦੀ ਜ਼ਿੰਦਗੀ ਬਾਰੇ ਬਾਰੇ ਲਿਖਣਾ, ਉਹ ਕੀ ਆ?
ਜੀ। ਉਹ ਜੀ ਜਿੱਦਾਂ ਸਾਡੇ ਜਿਹੜੇ ਕਾਵਿ ਲੇਖਕ ਕਹਿ ਦਈਏ ਆਪਾਂ, ਜੇ ਆਪਾਂ ਬਾਬਾ, ਵੈਸੇ ਤਾਂ ਮੈਂ ਸਭ ਤੋਂ ਵੱਡਾ ਜਿਹੜਾ ਲੇਖਕ ਜਾਂ ਕਾਵਿ ਲੇਖਕ ਗੁਰੂ ਨਾਨਕ ਸਾਹਿਬ ਨੂੰ ਮੰਨਦਾ, ਪਰ ਉਹਨਾਂ ਤੋਂ ਬਾਅਦ ਜਿੱਦਾਂ ਸੂਫੀ ਕਾਵਿ ਸ਼ੁਰੂ ਹੋਇਆ, ਬਾਬਾ ਸ਼ੇਖ ਫਰੀਦ ਜੀ, ਬਾਬਾ ਬੁੱਲੇ ਸ਼ਾਹ ਜੀ, ਬਾਬੂ ਰਜਬ ਅਲੀ ਜੀ, ਧਨੀ ਰਾਮ ਚਾਤਰਿਕ, ਭਾਈ ਵੀਰ ਸਿੰਘ ਜੀ, ਭਾਈ ਕਾਹਨ ਸਿੰਘ ਨਾਭਾ ਜੀ ਅਤੇ ਅੰਮ੍ਰਿਤਾ ਪ੍ਰੀਤਮ ਜੀ, ਜਨਾਬ ਸ਼ਿਵ ਕੁਮਾਰ ਬਟਾਲਵੀ ਜੀ, ਇਹਨਾਂ ਸਾਰੀਆਂ ਮਹਾਨ ਸ਼ਖਸੀਅਤਾਂ ਦੀ ਜੀਵਨੀ ਹੈ ਜਿਹੜੀ ਮੈਂ ਇੱਕ ਕਾਵਿ ਰੂਪ ਦੇ ਵਿੱਚ ਲਿਖੀ ਹੈ ਜੀ। ਅਤੇ ਮੇਰੀ ਕੋਸ਼ਿਸ਼ ਹੈ ਕਿ ਉਸਦੀ ਕਿਤਾਬ ਹੈ ਜਿਹੜੀ ਉਹ ਛੇਤੀ ਛਪੇ
ਪਿੱਛੇ ਜਿਹਾ ਬਹੁਤ ਪ੍ਰਸਿੱਧ ਆਪਣੇ ਜਿਹੜੇ ਕਵੀ ਪੂਰੀ ਦੁਨੀਆ 'ਚ ਜਿਨ੍ਹਾਂ ਦਾ ਨਾਮ ਸੀ ਸੁਰਜੀਤ ਪਾਤਰ ਜੀ ਹੈ ਨਾ, ਉਹ ਇਸ ਦੁਨੀਆ ਤੋਂ ਚਲੇ ਗਏ, ਕਿਵੇਂ ਉਹਨਾਂ ਨੂੰ ਦੇਖਦੇ ਹੋ?
ਜੀ। ਜੀ ਜੀ ਦੇਖੋ ਜੀ, ਪਾਤਰ ਸਾਹਿਬ ਇੱਕ ਬਹੁਤ ਅੱਛੀ ਰੂਹ ਸੀ, ਬਹੁਤ ਅੱਛਾ ਮੁਕਾਮ ਹੈ ਜਿਹੜਾ ਪੰਜਾਬੀ, ਉਹ ਇੱਕ ਪੰਜਾਬੀ ਮਾਂ ਬੋਲੀ ਦੇ ਲਾਡਲੇ ਪੁੱਤ ਸੀ।
ਉਹਨਾਂ ਦਾ ਦੁਨੀਆ ਤੋਂ ਤੁਰ ਜਾਣਾ ਬੜਾ ਘਾਟੇ ਵਾਲਾ ਕੰਮ ਹੈ। ਇੱਕ ਗੱਲ ਕਹਾਂਗਾ ਜੀ, ਕਹਿੰਦਾ ਲੰਘ ਗਿਆ ਇੱਕ ਵਾਰ ਨਾ ਮੁੜਦਾ ਜਿਹੜਾ ਵੇਲਾ ਬੀਤ ਹੋ ਗਿਆ, ਲੰਘ ਗਿਆ ਇੱਕ ਵਾਰ ਨਾ ਮੁੜਦਾ ਜਿਹੜਾ ਵੇਲਾ ਬੀਤ ਹੋ ਗਿਆ, ਦਿਲਾਂ 'ਚ ਸਦਾ ਧੜਕਦਾ ਰਹਿਣਾ ਬੇਸ਼ੱਕ ਉਹ ਅਤੀਤ ਹੋ ਗਿਆ। ਸ਼ਬਦਾਂ ਦਾ ਕੋਈ ਜਾਦੂਗਰ ਸੀ, ਸ਼ਬਦਾਂ ਦਾ ਕੋਈ ਜਾਦੂਗਰ ਸੀ, ਤਾਰਿਆਂ ਵਰਗਾ ਸ਼ੀਤ ਹੋ ਗਿਆ। ਮਾਂ ਬੋਲੀ ਦਾ ਪੁੱਤ ਪਿਆਰਾ ਪਾਤਰ ਵੀ ਸੁਰਜੀਤ ਹੋ ਗਿਆ।
ਕਿਆ
ਸੋ ਸੁਰਜੀਤ ਪਾਤਰ ਜੀ ਮਰ ਕੇ ਵੀ ਜਿਹੜੇ ਅਮਰ ਹੋ ਗਏ ਨੇ
ਬਾਈ, ਹੁਣ ਜਾਂਦੇ ਜਾਂਦੇ ਤੁਹਾਡੇ ਆਪਣੇ ਲਿਖੇ ਚੰਦ ਬੋਲ ਹੋ ਜਾਣ।
ਜੀ। ਮੇਰਾ ਲਾਹੌਰ ਦੇ ਨਾਲ ਜ਼ਿਆਦਾ ਲਗਾਅ ਹੈ ਜੀ, ਪਤਾ ਨਹੀਂ ਕਿਉਂ ਮੇਰੀਆਂ ਲਿਖਤਾਂ ਦੇ ਵਿੱਚ ਕਾਫੀ ਜਿਹੜਾ ਲਾਹੌਰ ਆਉਂਦਾ।
ਹੂੰ,
ਇੱਕ ਮੈਂ ਲੰਬੀ ਲਿਖਤ ਤੁਹਾਨੂੰ ਸੁਣਾਉਣ ਲੱਗਿਆ ਮਿੰਟ ਕੁ ਦੀ। ਕੋਈ ਪਿਛਲੇ ਜਨਮ ਦਾ ਭੇਤ ਜਾਂ ਅਵਚੇਤਨ ਮਨ ਦਾ ਚੇਤ, ਨੰਗੇ ਪੈਰਾਂ ਹੇਠਾਂ ਭੁੱਬਲਾਂ, ਟਿੱਬਿਆਂ ਵਿੱਚ ਉੱਡਦੀ ਰੇਤ, ਸਿਰ ਤੇ ਸਿਖਰ ਸੂਰਜ ਹੈ ਕੜਕਦਾ, ਖੂਹ ਤੂਤਾਂ ਵਾਲਾ ਦੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ। ਘਰ ਕੱਚੇ ਕੋਠੇ ਕੱਚੜੇ, ਜਾਣੀ ਘੁੱਗ ਵਸਦਾ ਕੋਈ ਪਿੰਡ, ਤੇ ਕਿੱਕਰਾਂ ਦੇ ਨਾਲ ਫਲਾਹੀਆਂ, ਬਾੜਾਂ ਵਿੱਚ ਕਿਓੜ ਅਰਿੰਡ, ਕਣਕਾਂ ਵਿੱਚ ਸਰ੍ਹੋਂ ਫਿਰੇ ਖੇਡਦੀ, ਫੁੱਲਾਂ ਤੇ ਭੂੰਡ ਭਰਿੰਡ, ਬੋਹੜਾਂ ਹੇਠਾਂ ਬਾਬੇ ਬੋਹੜ ਜੋ ਤਾਸ਼ ਨਾਲ ਪਕਾਉਂਦੇ ਹਿੰਡ, ਇੱਕ ਟੋਭੇ ਦੇ ਵਿੱਚ ਨਹਾਵਦਾ ਪਸ਼ੂਆਂ ਦਾ ਬੱਗ ਸਰੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ। ਦੁੱਧ ਪੀਣੇ ਮੱਝਾਂ ਚੁੰਘ ਕੇ ਉਂਝ ਚੋਰੀ ਤਾਂ ਨਹੀਂ ਠੀਕ, ਅੱਧ ਰਿੜਕੇ ਦੁੱਧ ਦੇ ਛੰਨੇ ਨੂੰ ਪੀ ਜਾਣਾ ਲਾ ਕੇ ਡੀਕ, ਉੱਤੋਂ ਕੌਡੀ ਬਾਡੀ ਖੇਡਦੇ ਵਿੱਚ ਖਿੱਚ ਲੈਂਦੇ ਸੀ ਲੀਕ, ਦਿਨ ਸੀ ਤੀਆਂ ਵਾਂਗੂ ਲੰਘਦੇ ਕਿਹਨੂੰ ਦਿਨ ਯਾਦ ਤਰੀਕ, ਬਾਪੂ ਮੋਢੇ ਚੜ੍ਹ ਕੇ ਵੇਖਦੇ ਪਿੰਡ ਨਾਲ ਮੇਲਾ ਮਸ਼ਹੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ। ਉਹ ਨੂਰਾ ਅਸਲਮ ਉਮਰਦੀਨ ਮੇਰੇ ਨਿੱਕੇ ਨਿੱਕੇ ਯਾਰ, ਨਿੱਤ ਹੀ ਗੁੱਲੀ ਡੰਡਾ ਖੇਡਣਾ ਸਾਡਾ ਭਾਈਆਂ ਜਿਹਾ ਪਿਆਰ, ਬਾਨੋਂ ਬੰਨ੍ਹ ਦੀ ਗੁੱਟ ਤੇ ਰੱਖੜੀ ਰੱਬੀ ਮੋਹ ਦੀ ਕੋਈ ਤਾਰ, ਸਾਡੇ ਈਦ ਦੀਵਾਲੀਆਂ ਕੱਠੜੇ ਸਭ ਸਾਂਝੇ ਸੀ ਤਿਉਹਾਰ, ਮੁੜ ਕੇ ਮਿਲੇ ਨਾ ਇਸੇ ਵਿਛੜੇ ਜੋ ਤਰੰਜਣਾ ਵਿਚਲਾ ਪੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ।
ਕਿਆ ਬਾਤ,
ਕੁਰਸੀ ਦੇ ਭੁੱਖੇ ਆਦਮਖੋਰਾਂ ਨੇ ਖਿੱਚੀ ਇੱਕ ਲਕੀਰ, ਜਾਣੀ ਦੋ ਹਿੱਸਿਆਂ ਵਿੱਚ ਵੰਡਤਾ ਵੱਢ ਟੁੱਕ ਕੇ ਇੱਕ ਸਰੀਰ, ਅੰਤ ਨੂੰ ਐਸਾ ਹੱਲਾ ਪੈ ਗਿਆ ਜਾਨਾਂ ਨੂੰ ਪੈ ਗਏ ਚੀਰ, ਪੁੱਤਰ ਮਾਵਾਂ ਕੋਲੋਂ ਰੁਲ ਗਏ ਭੈਣਾਂ ਤੋਂ ਵਿਛੜੇ ਵੀਰ, ਸੀ ਟੁਕੜੇ ਪੰਜਾਬ ਦੇ ਹੋ ਗਏ ਘਰ ਹੋ ਗਿਆ ਘਰ ਤੋਂ ਦੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ। ਬਾਪੂ ਨੇ ਤਾਏ ਰਸ਼ੀਦ ਹੱਥ ਦੇ ਮਾਲ ਦੇ ਰੱਸੇ ਖੋਲ, ਭੂਬਾ ਮਾਰ ਫੜਾਈਆਂ ਚਾਬੀਆਂ ਘਰ ਅਮਾਨਤ ਤੇਰੇ ਕੋਲ, ਤਾਏ ਨੇ ਜੱਫੀ ਘੁੱਟ ਕੇ ਆਖਿਆ ਨਾ ਗੁਰਮੁਖ ਐਵੇਂ ਡੋਲ, ਤਾਈ ਨੇ ਖੇਸੀ ਦੇਈ ਜਵਾਕਾਂ ਨੂੰ ਤੇ ਬੀਬੀ ਨੂੰ ਇੱਕ ਸ਼ਾਲ, ਛੋਟੀਆਂ ਭੈਣਾਂ ਗਲ ਲੱਗ ਰੋਂਦੀਆਂ ਇਹ ਕਿਹਾ ਸੀ ਦਸਤੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ।
ਆਪਣੇ ਕੁੜਤੇ ਲੈ ਕੇ ਆ ਗਿਆ ਸੀ ਅਸਲਮ ਵੀ ਤਿੰਨ ਚਾਰ, ਆਂਦਾ ਵੇਖ ਲੈ ਸੋਹਣਿਆ ਲੈ ਜਾ ਆ ਗੁੱਲੀ ਡੰਡਾ ਯਾਰ, ਆਪਾਂ ਫੇਰ ਮਿਲਾਂਗੇ ਵਿਛੜੇ ਤੂੰ ਚਿੱਠੀ ਪਾਈ ਇੱਕ ਵਾਰ, ਮੈਂ ਵੀ ਨਾਲ ਨਹਿਰ ਤੱਕ ਚੱਲਦਾ ਤੈਨੂੰ ਛੱਡ ਆਵਾਂ ਜੂ ਪਾਰ, ਕੱਲਾ ਕਿੰਜ ਪਤੰਗ ਚੜਾਵਾਂਗਾ ਆ ਖੂਹ ਵਿੱਚ ਸੁੱਟ ਡੋਰ ਡੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ।
ਕਿਆ ਬਾਤ।
ਇੱਕ ਗੱਡੀ ਆਈ ਲਾਹੌਰ ਤੋਂ ਵਿੱਚ ਲਾਸ਼ਾਂ ਦੇ ਸੀ ਢੇਰ, ਫੈਲੀ ਅੱਗ ਦੇ ਵਾਂਗੂ ਖਬਰ ਸੀ ਤੇ ਪੈ ਗਿਆ ਦਿਨੇ ਹਨੇਰ, ਭਾਈਆਂ ਨੂੰ ਭਾਈ ਲੁੱਟਦੇ ਬੱਚੇ ਬੁੱਢੇ ਕਤਲ ਕਰੇ ਘੇਰ, ਇੱਜ਼ਤਾਂ ਉਡਣ ਵਰੋਲੇ ਧੀਆਂ ਦੇ ਮਾਪਿਆਂ ਖੂਹ ਵਿੱਚ ਦਿੱਤੀਆਂ ਗੇਰ, ਨਾਰਿਆਂ ਨੇ ਭਾਈਚਾਰਾ ਮਾਰਿਆ ਪਿਆ ਦਿਲਾਂ ਦੇ ਵਿੱਚ ਫਤੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ। ਚੰਗੀ ਕਿਸਮਤ ਹਾਲ ਨੂੰ ਆ ਪਹੁੰਚੇ ਤਾਰ ਤੋਂ ਪਾਰ, ਅੰਤ ਲੱਖਾਂ ਲੋਕੀ ਤਾਹੀਂ ਵਿਲਕਦੇ ਬੜੇ ਨਿਖੜ ਗਏ ਪਰਿਵਾਰ, ਲੱਖਾਂ ਜਿੰਦਾਂ ਨਿਗਲ ਗਈ ਇਹ ਸਿਆਸਤ ਦੀ ਮਾਰ, ਜਾਦੇ ਵਿਛੜੇ ਮੁੜ ਕੇ ਮਿਲੇ ਨਾ ਫਿਰ ਹਰੀਸ਼ ਯਾਰ ਨੂੰ ਯਾਰ, ਸੀ ਧੰਨਵਾਦ ਰੱਬ ਦਾ ਬੋਲਦੇ ਜਿਹੜੇ ਲੋਕੀ ਬਚੇ ਜ਼ਰੂਰ, ਮੈਨੂੰ ਸੁਪਨੇ ਆਣ ਲਾਹੌਰ ਦੇ ਮੇਰੇ ਚੇਤਿਆਂ ਵਿੱਚ ਕਸੂਰ, ਮੇਰੇ ਚੇਤਿਆਂ ਵਿੱਚ ਕਸੂਰ।
ਬਈ ਤੁਹਾਡੀ ਲਿਖਤਾਂ ਦੇ ਵਿੱਚ ਲਾਹੌਰ ਵੀ ਹੈ, ਨਨਕਾਣਾ ਸਾਹਿਬ ਵੀ ਹੈ, ਕਦੇ ਉੱਧਰ ਜਾਣ ਦਾ ਵੀ ਸਬੱਬ ਬਣਿਆ ਕਿ ਨਹੀਂ?
ਜੀ ਸਬੱਬ ਬਣਿਆ ਨਹੀਂ ਜੀ। ਮੇਰੀ ਆਖਰੀ ਤਮੰਨਾ ਹੈ ਕਿ ਇਸ ਜਨਮ ਦੇ ਵਿੱਚ ਇੱਕ ਗੇੜਾ ਪਰਮਾਤਮਾ ਜ਼ਰੂਰ ਉੱਥੇ ਲਵਾਵੇ ਮੇਰੇ।
ਨਹੀਂ, ਲਾਂਘਾ ਖੁੱਲਿਆ ਸੀ ਉਦੋਂ ਵੀ ਨਹੀਂ ਜਾਣ ਦਾ ਮੌਕਾ ਮਿਲਿਆ ਜਾਂ ਕੁਛ?
ਨਹੀਂ, ਕਰਤਾਰਪੁਰ ਸਾਹਿਬ ਨਹੀਂ ਗਏ ਜੀ, ਨਨਕਾਣਾ ਸਾਹਿਬ ਹੀ ਜਾਣਾ ਜੀ।
ਹੂੰ।
ਪਾਕਿਸਤਾਨ ਦਾ ਵੀਜ਼ਾ ਲੈ ਕੇ ਬਕਾਇਦਾ ਪੰਦਰਾਂ ਕੁ ਦਿਨ ਲਾ ਕੇ ਆਉਣੇ ਨੇ।
ਬਈ ਤੁਸੀਂ ਇੱਕ ਛੋਟੇ ਸਾਹਿਬਜ਼ਾਦਿਆਂ ਬਾਰੇ ਵੀ ਲਿਖਿਆ ਸੀ, ਉਹ ਕੀ ਸੀ?
ਸਾਹਿਬਜ਼ਾਦਿਆਂ ਜੀ ਬਾਰੇ ਕਾਫੀ ਕੁਝ ਲਿਖਿਆ ਜੀ ਮੈਂ, ਕਾਫੀ ਗੀਤ ਰਿਕਾਰਡ ਵੀ ਹੋਏ ਨੇ ਜੀ। ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਦਾ ਮੈਂ ਤੁਹਾਨੂੰ ਇੱਕ ਸਥਾਈ ਅੰਤਰਾ ਹੀ ਸੁਣਾਉਣਾ। ਜਦੋਂ ਨੀਹਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਖੜ੍ਹੇ ਨੇ, ਦੋਨਾਂ ਦਾ ਸੰਵਾਦ ਹੈ ਜੀ। ਬਾਬਾ ਫਤਿਹ ਸਿੰਘ ਜੀ ਸਵਾਲ ਕਰਦੇ ਨੇ ਤੇ ਬਾਬਾ ਜੋਰਾਵਰ ਸਿੰਘ ਜੀ ਜਵਾਬ ਦਿੰਦੇ ਨੇ। ਕਹਿੰਦੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ, ਮੇਰੀ ਭੁੱਲ ਚੁੱਕ ਮਾਫ ਦਿਓ ਛੋਟਾ ਮੂੰਹ ਤੇ ਗੱਲ ਵਡੇਰੀ, ਕੀ ਮੌਤ ਤੋਂ ਡਰ ਲੱਗਦਾ ਵੀਰ ਜੀ ਹੰਝ ਕਿਉਂ ਅੱਖ ਚੋਂ ਕੇਰੀ, ਮੇਰੀ ਹਿੱਕ ਵਿੱਚ ਪਾੜ ਪਿਆ ਨਾ ਆਵੇ ਅਕਲਾਂ ਹੇਠ ਕਹਾਣੀ, ਕੀ ਗੱਲ ਖਾਲਸਾ ਜੀ ਕਾਹਤੋਂ ਅੱਖ ਵਿੱਚ ਆ ਗਿਆ ਪਾਣੀ, ਕੀ ਗੱਲ ਖਾਲਸਾ ਜੀ ਕਾਹਤੋਂ ਅੱਖ ਵਿੱਚ ਆ ਗਿਆ ਪਾਣੀ। ਉਹ ਕਹਿੰਦੇ ਖਾਲਸਾ ਜੀ ਤੁਹਾਡੀ ਅੱਖ 'ਚੋਂ ਪਾਣੀ ਕਿਉਂ ਆ ਗਿਆ? ਤਾਂ ਬਾਬਾ ਜੋਰਾਵਰ ਸਿੰਘ ਜੀ ਜਵਾਬ ਦਿੰਦੇ ਨੇ, ਇਹ ਪਿਆਰ ਤੇਰਾ ਡੁੱਲ ਪਿਆ ਮੈਨੂੰ ਫਿਕਰ ਨਾ ਪੋਰਾ ਆਪਣੀ, ਕੰਧ ਸਿੱਧੀ ਰੱਖਣ ਲਈ ਇੱਟ ਦੀ ਥਾਂ ਭੰਨਵਾ ਲਈ ਚੱਪਣੀ, ਫਤਵਿਆਂ ਦਾ ਫਿਕਰ ਨਹੀਂ ਡਰ ਡਰ ਦੱਸਦਾ ਸੀ ਜੋ ਕਾਜ਼ੀ, ਅੱਖ ਤੇਰੇ ਲਈ ਰੋਵੇ ਛੋਟਿਆ ਤੂੰ ਜਿੱਤ ਗਿਆ ਏ ਬਾਜ਼ੀ, ਅੱਖ ਤੇਰੇ ਲਈ ਰੋਵੇ, ਫਤਿਹ ਸਿਆਂ ਫਤਿਹ ਕਰ ਗਿਆ ਬਾਜੀ।
ਕੀ ਬਾਤ ਬਾਈ, ਜਾਂਦੇ ਜਾਂਦੇ ਕੋਈ ਸਤਰਾਂ ਹੋ ਜਾਣ।
<laughs> ਜ਼ਰੂਰ ਜੀ। ਕਹਿੰਦਾ ਘਰਵਾਰ ਬਖਸ਼ਿਆ ਏ, ਪਰਿਵਾਰ ਬਖਸ਼ਿਆ ਏ, ਨਿਗੂਣੇ ਜੇ ਬੰਦੇ ਨੂੰ ਬੜਾ ਪਿਆਰ ਬਖਸ਼ਿਆ ਏ। ਗਿਣ ਗਿਣ ਕੇ ਥੱਕ ਜਾਵਾਂ ਨਜ਼ਰਾਨੇ ਦਾਤੇ ਦੇ, ਖੁਸ਼ੀਆਂ 'ਚ ਖੇਡਦੇ ਆਂ ਸ਼ੁਕਰਾਨੇ ਦਾਤੇ ਦੇ, ਖੁਸ਼ੀਆਂ 'ਚ ਖੇਡਦੇ ਆਂ ਸ਼ੁਕਰਾਨੇ ਦਾਤੇ ਦੇ। ਬੜੇ ਧੰਨਵਾਦ।
ਬਹੁਤ ਧੰਨਵਾਦ, ਅਸਲ ਸ਼ੁਕਰਾਨੇ 'ਚ ਹੀ ਰਹਿਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਸਟੂਡੀਓ ਦੇ ਵਿੱਚ ਆਏ।
ਬਿਲਕੁਲ।
ਇਹ ਸਾਡੇ ਨਾਲ ਹਰੀਸ਼ ਪਟਿਆਲਵੀ ਸੀਗੇ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।